ਦੋਸਤੋ, ਸੰਜੀਵਨ ਟਾਕ ਸ਼ੋਅ ਆ ਗੱਲਾਂ ਕਰੀਏ 'ਚ ਤੁਹਾਡਾ ਸਵਾਗਤ। ਅੱਜ ਤੁਹਾਡੇ ਨਾਲ ਇੱਕ ਐਸੀ ਸ਼ਖਸੀਅਤ ਦੀ ਆਪਾਂ ਗੱਲਬਾਤ ਕਰਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਮੁਲਾਕਾਤ ਕਰਾਂਗੇ, ਤੁਹਾਡੇ ਨਾਲ ਉਹਦੇ ਵਿਚਾਰ ਸਾਂਝੇ ਕਰਾਵਾਂਗੇ। ਉਹ ਪੱਤਰਕਾਰ ਵੀ ਨੇ, ਉਹ ਕਵੀ ਵੀ ਨੇ, ਉਹ ਜਿਸ ਤਰ੍ਹਾਂ ਨਾ ਇਹਨਾਂ ਬੜੇ ਬੜੇ ਪਰਸਨੈਲਿਟੀਜ਼ ਨੂੰ ਇੰਟਰਵਿਊ ਕੀਤਾ ਹੋਇਆ ਅਤੇ ਅੱਜ ਮੈਂ ਇਹਨਾਂ ਨੂੰ ਇੰਟਰਵਿਊ ਕਰ ਰਿਹਾ, ਕਿਉਂਕਿ ਜਿਹੜੀ ਇੰਟਰਵਿਊ ਕਰਨੀ, ਇੰਟਰਵਿਊ ਕਰਾਉਣੀ, ਇਹ ਆਪਣੇ ਆਪ 'ਚ ਇੱਕ ਨਵਾਂ ਇੱਕ ਔਖਾ ਕੰਮ ਵੀ ਹੈ, ਕਿਉਂਕਿ ਸਵਾਲ ਕੀ ਕਰਨੇ ਆ, ਸਵਾਲ ਕੀ ਨਹੀਂ ਕਰਨੇ, ਇਹ ਦੇਖਣਾ ਪੈਂਦਾ ਹੈ। ਅਤੇ ਆਪਾਂ ਤਾਂ ਖੈਰ ਆਪਣਾ ਫੋਰਮਲ ਗੱਲ ਕਰਦੇ ਨਹੀਂ, ਆਪਾਂ ਤਾਂ ਆਹ ਗੱਲਾਂ ਕਰੀਏ। ਆਪਾਂ ਗੱਲਾਂ ਕਰਾਂਗੇ ਭੁਪਿੰਦਰ ਮਲਿਕ ਜੀ ਨਾਲ। ਸਤਿ ਸ੍ਰੀ ਅਕਾਲ ਮਲਿਕ ਸਾਹਿਬ, ਸਵਾਗਤ ਹੈ ਤੁਹਾਡਾ ਸਵਾਗਤ।
ਸਤਿ ਸ਼੍ਰੀ ਅਕਾਲ ਸੰਜੀਵਨ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਯਾਦ ਕੀਤਾ।
ਨਹੀਂ ਨਹੀਂ,
ਤੁਹਾਡੇ ਨਾਲ ਊਂ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ, ਪਰ ਇਸ ਮਾਧਿਅਮ ਦੇ ਨਾਲ ਗੱਲਬਾਤ ਦਾ ਆਪਣਾ ਇੱਕ ਵੱਖਰਾ ਸਰੂਪ ਹੈ।
ਤੁਸੀਂ ਯਾਦ ਕਰਨ ਦੇ ਕਾਬਲ ਹੋ, ਠੀਕ ਹੈ ਨਾ?
ਸ਼ੁਕਰਾਨਾ, ਸ਼ੁਕਰਾਨਾ,
ਔਰ ਕਈ ਕਈ ਹੁੰਦੇ ਨੇ, ਕਈ ਤਾਂ ਦਿਲਾਂ 'ਚ ਵਸਦੇ ਹੁੰਦੇ ਨੇ, ਹੈ ਨਾ?
ਇਹ ਤੁਹਾਡੀ ਜ਼ਰਾ ਨਵਾਜ਼ੀ ਹੈ ਜੀ।
ਅਤੇ ਕਹਿੰਦੇ ਵੀ ਤੂੰ ਬਈ ਯਾਦ ਨਹੀਂ ਕਰਦਾ। ਮੈਂ ਕਿਹਾ ਕੋਈ ਹੁੰਦਾ ਵੀ ਭਾਈ ਯਾਦ ਉਹਨੂੰ ਕਰੀਦਾ ਜਿਹੜਾ ਕਿਤੇ ਭੁੱਲਿਆ ਹੋਵੇ।
ਯਾਦ ਤਾਂ ਕਰਾਂ ਜੀ, ਕਦੇ ਭੁੱਲਿਆ ਹੋਵਾਂ। ਵਾਹ ਵਾਹ, ਬਹੁਤ ਅੱਛਾ।
ਅਤੇ ਬਚਪਨ ਬਾਰੇ ਦੱਸੋ, ਤੁਸੀਂ ਗੁਰੂ ਹਰਸਹਾਏ ਜ਼ਿਲ੍ਹਾ ਫਿਰੋਜ਼ਪੁਰ 'ਚ ਆਪਣਾ ਪੈਦਾ ਹੋਏ ਹੋ। ਪਰਿਵਾਰ ਬਚਪਨ ਦੱਸੋ ਪਹਿਲਾਂ ਕਿਸ ਤਰ੍ਹਾਂ ਤੁਹਾਡਾ ਰਿਹਾ?
ਬਚਪਨ ਮੇਰਾ ਆਮ ਬੜੀ ਲੋਅਰ ਮਿਡਲ ਕਲਾਸ ਪਰਿਵਾਰ ਚੋਂ ਆਏ ਆ ਤੇ ਅਸੀਂ 8 ਭੈਣ ਭਰਾ ਤੇ ਮੈਂ ਸਭ ਤੋਂ ਛੋਟਾ ਪਰਿਵਾਰ ਦੇ ਵਿੱਚ।
ਜੀ ਜੀ, ਅੱਛਾ ਜੀ, ਪੇਟ ਕਰੋੜੀ।
ਹਾਂ, ਢਿੱਡ ਕਰੋੜੀ। ਤੇ ਪਰਿਵਾਰ ਸਾਡਾ ਗੁਜਰਾਂਵਾਲੇ ਜ਼ਿਲ੍ਹੇ ਤੋਂ ਸ਼ਿਫਟ ਹੋਇਆ ਸੀ, ਜਿਹੜਾ ਪੱਛਮੀ ਪੰਜਾਬ ਤੋਂ, ਤੇ ਗੁਰੂ ਹਰਸਹਾਏ ਸੈਟਲ ਹੋ ਗਏ, ਡਿੱਗਦੇ ਢਹਿੰਦੇ ਕਦੀ ਕਿੱਥੇ ਕਦੀ ਕਿੱਥੇ, ਫਿਰ ਉੱਥੇ ਸੈਟਲ ਹੋਏ।
ਅੱਛਾ ਜੀ, ਜੀ ਜੀ,
ਤੇ ਉੱਥੇ ਇਸ ਤਰ੍ਹਾਂ ਹੈ ਕਿ ਮੇਰੀ ਫਿਰ ਮੇਰੇ ਵੱਡੇ ਭੈਣਾਂ ਤੇ ਵੱਡੇ ਭਰਾ ਇੱਥੇ ਚੰਡੀਗੜ੍ਹ ਆ ਗਏ ਸਨ ਤੇ ਮੈਂ 10ਵੀਂ ਤੋਂ ਬਾਅਦ ਇੱਥੇ ਗੌਰਮੈਂਟ ਕਾਲਜ ਐਡਮਿਸ਼ਨ ਲਈ।
ਅੱਛਾ ਜੀ।
ਆਪਾਂ ਇੱਕ ਵਾਰੀ ਇਕੱਠੇ ਵੀ ਗੌਰਮੈਂਟ ਕਾਲਜ ਹੋਏ ਸਾਂ ਤੇ ਉਹ ਲਾਇਬ੍ਰੇਰੀ ਦੀਆਂ ਯਾਦਾਂ ਆਪਾਂ ਸਾਂਝੀਆਂ ਕੀਤੀਆਂ।
ਗੌਰਮੈਂਟ ਮੈਂ ਵੀ ਗੌਰਮੈਂਟ ਕਾਲਜ ਪੜ੍ਹੇ ਹਾਂ।
ਸੰਜੀਵਨ ਜੀ ਮੇਰੇ ਤੋਂ 1 ਸਾਲ ਸੀਨੀਅਰ ਨੇ ਕਾਲਜ ਦੇ ਵਿੱਚ, ਤੇ ਹਾਂ ਲਾਇਬ੍ਰੇਰੀ ਉਹ ਵਿਜ਼ਿਟ ਕੀਤੀ, ਕੰਟੀਨ ਵੇਖੀ ਤੇ ਉੱਥੋਂ ਮੇਰੀ ਐਜੂਕੇਸ਼ਨ ਹੋਈ।
ਬਿਲਕੁਲ, ਲਾਇਬ੍ਰੇਰੀ ਦੇਖੀ ਆਪਾਂ, ਕੰਟੀਨ ਦੇਖੀ ਸਾਰੀ ਜਾ ਕੇ। ਹਾਂਜੀ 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 ਜੀ
ਮੈਂ ਉੱਥੇ ਬੀ ਆਨਰਸ ਕੀਤੀ ਪਬਲਿਕ ਐਡਮਿਨਿਸਟ੍ਰੇਸ਼ਨ ਗੌਰਮੈਂਟ ਕਾਲਜ ਤੋਂ, ਫਿਰ ਮੈਂ MA Punjabi ਕੀਤੀ। ਫਿਰ ਮੇਰੀ ਨੌਕਰੀ ਲੱਗ ਗਈ ਨੈਸ਼ਨਲ ਇੰਸ਼ੋਰੈਂਸ ਦੇ ਵਿੱਚ 1988 ਦੇ ਵਿੱਚ, ਤੇ ਜਲਾਲਾਬਾਦ ਮੇਰੀ ਪੋਸਟਿੰਗ ਹੋਈ, ਗੁਰੂ ਹਰਸਹਾਏ ਦੇ ਨਾਲ ਹੀ ਹੈ।
ਅੱਛਾ ਜੀ, ਜੀ ਜੀ,
ਤੇ ਮੈਂ ਕਾਫੀ ਸਾਲ, ਲਗਭਗ 19 ਸਾਲ ਉੱਥੇ ਰਿਹਾ।
ਅੱਛਾ,
ਲੇਕਿਨ ਮੈਂ ਉਦੋਂ ਹੀ ਸੰਨ 85 ਦੇ ਵਿੱਚ ਆਲ ਇੰਡੀਆ ਰੇਡੀਓ ਦੇ ਨਾਲ ਆਪਣੇ ਆਪ ਨੂੰ ਸੀ, ਮੈਂ ਆਡੀਸ਼ਨ ਕਲੀਅਰ ਕਰ ਲਿਆ ਤੇ ਉਹਨਾਂ ਨੇ ਮੈਨੂੰ ਖਬਰਾਂ ਪੜ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ।
ਮਤਲਬ ਤੁਸੀਂ ਪਿੰਡੋਂ ਹੀ ਜੁੜ ਗਏ ਨਾਲ?
ਹਾਂ, ਨਹੀਂ, ਇੱਥੇ ਜਦੋਂ ਮਤਲਬ ਗ੍ਰੈਜੂਏਸ਼ਨ ਤੋਂ ਇਮੀਡੀਏਟਲੀ ਬਾਅਦ ਨੌਕਰੀ ਮਿਲਣ ਔਰ ਜਿਹੜੀ ਅਕਾਦਮਿਕ ਗ੍ਰੈਜੂਏਸ਼ਨ ਜਿਹੜੀ ਹੈਗੀ ਹੈ, ਉਹਦੇ ਵਿਚਕਾਰ ਜਿਹੜਾ ਸਮਾਂ ਸੀ, ਮੈਂ ਥੀਏਟਰ ਕਰਦਾ ਰਿਹਾ ਤੇ ਬੜਾ ਕੁਛ ਥੀਏਟਰ ਬੜਾ ਤੇ ਹਾਂਜੀ, ਤੇ ਉਹ ਵੀ ਲੇਕਿਨ ਮੈਂ ਬਹੁਤਾ ਨਹੀਂ ਕੀਤਾ।
ਅੱਛਾ ਅੱਛਾ ਜੀ, ਚੰਡੀਗੜ੍ਹ ਆ ਕੇ ਜੁੜੇ। ਅੱਛਾ ਅੱਛਾ, ਉਦੋਂ ਥੀਏਟਰ ਵੀ ਨਾਟਕ, ਉਹ ਥੋੜ੍ਹੀ ਨਵੀਂ ਨਵੀਂ, ਚਲੋ ਨਾਟਕ ਬਾਰੇ ਗੱਲ ਕਰਾਂਗੇ ਆਪਾਂ।
ਉਹਨਾਂ ਕੁਝ ਸਾਲਾਂ ਦੇ ਵਿੱਚ ਮੈਂ ਤਾਰਾ ਸਿੰਘ ਸੰਧੂ ਹੋਰਾਂ ਨਾਲ, ਦਿਲਬਾਗ ਹੋਰਾਂ ਨਾਲ, ਗੁਰਸ਼ਰਨ ਭਾਜੀ ਦਾ ਉਹ ਵੀ ਕੀਤਾ, ਬਾਰ ਪਰਾਏ ਬੈਸਣਾ ਕੀਤਾ, ਬਹਿਕਦਾ ਰੋਹ ਕੀਤਾ, ਬਗਾਨੇ ਬੋਹੜ ਦੀ ਛਾਂ ਕੀਤਾ, ਬਾਬਾ ਬੋਲਦਾ ਹੈ ਕੀਤਾ, ਤੇ ਇਹ ਕੁਝ ਛੋਟੇ ਛੋਟੇ ਇਹ ਰਹੀਆਂ।
ਅੱਛਾ, ਚਲੋ, ਅੱਛਾ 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 ਅੱਛਾ, ਇਹ ਤਾਂ ਬਹੁਤ ਕੀਤੇ ਨੇ ਫਿਰ ਤਾਂ। ਕਿਆ ਬਾਤ ਹੈ, ਕਿਆ ਬਾਤ। ਅੱਛਾ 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 ਅੱਛਾ, ਠੀਕ ਹੈ, ਠੀਕ ਹੈ
ਤੇ ਲੇਕਿਨ ਫਿਰ ਜਦੋਂ ਨੌਕਰੀ ਜਿਹੜੀ ਹੈ ਉਹ ਲੱਗ ਗਈ। ਪਰ ਇੱਕ ਗੱਲ ਮੈਂ ਅਕਸਰ ਮੈਂ ਮਹਿਸੂਸ ਕਰਦਾ ਹੁੰਦਾ ਕਿ ਕਿਸੇ ਵੀ ਬੰਦੇ ਕੋਲ, ਉਹ ਬਹੁਤ ਭਾਗਾਂ ਵਾਲਾ ਹੁੰਦਾ ਜਿਹਦੇ ਕੋਲ ਪੈਸ਼ਨ ਔਰ ਪ੍ਰੋਫੈਸ਼ਨ ਇੱਕੋ ਜਿਹੇ ਹੋਣ।
ਜੀ। ਇੱਕੋ ਹੀ, ਬਿਲਕੁਲ ਬਿਲਕੁਲ ਜੀ।
ਉਹ ਨਹੀਂ ਹੁੰਦੇ। ਮੇਰਾ ਪੈਸ਼ਨ ਜਿਹੜਾ ਹੈ ਉਹ ਆਰਟ ਐਂਡ ਕਲਚਰ, ਬ੍ਰਾਡਕਾਸਟਿੰਗ ਦੀ ਦੁਨੀਆ ਸੀ, ਉਹ ਅੱਜ ਵੀ ਹੈ, ਤੇ ਉਸੇ ਕਰਕੇ ਸਟੇਜ ਸਟੂਜ ਸਾਰਾ ਕੁਝ ਚੱਲਦਾ ਰਹਿੰਦਾ।
ਹੂੰ ਹੂੰ
ਤੇ ਪ੍ਰੋਫੈਸ਼ਨ ਸੀ ਕਿ ਇੱਕ ਜਿਹੜੀ ਉਹ ਵਿੱਤ ਮਹਿਕਮੇ ਦੇ ਵਿੱਚ, ਨੈਸ਼ਨਲ ਇੰਸ਼ੋਰੈਂਸ ਦੇ ਵਿੱਚ ਮੇਰੀ ਨੌਕਰੀ ਸੀ, ਤੇ ਮੈਂ 36 ਸਾਲ ਦੀ ਨੌਕਰੀ ਤੋਂ ਬਾਅਦ 2024 ਅਗਸਤ ਵਿੱਚ ਰਿਟਾਇਰ ਹੋਇਆ ਤੇ ਹੁਣ ਫੁੱਲ ਟਾਈਮ ਇਹ ਇਸ ਕਿੱਤੇ 'ਚ ਆ ਗਏ ਆ।
ਟਾਰਗੇਟ ਫਿਕਸ ਹੁੰਦੇ ਨੇ ਵੀ ਇੰਨਾ ਕਰਨਾ। ਅਕਸਰ ਅਕਸਰ ਨਾ ਜਿਹੜੇ ਆਪਣੇ ਵਰਗੀ ਤਬੀਅਤ ਦੇ ਬੰਦੇ ਹੁੰਦੇ ਨੇ, ਉਹ ਜਿਹੜਾ ਨਾ ਅਖੀਰਲੇ 2-4 ਸਾਲ ਰਹਿੰਦੇ ਨੇ, ਬੜੇ ਔਖੇ ਕੱਢਦੇ ਨੇ, ਯਾਰ ਮੁੱਕੇ ਕੰਮ ਹੁਣ ਨੌਕਰੀ ਦਾ, ਕਿਉਂਕਿ ਨੌਕਰੀ ਦਾ ਹੋਰ ਤਰ੍ਹਾਂ ਦਾ ਹੈ, ਤੇ ਹੁਣ ਫਿਰ ਬੰਦਾ ਫ੍ਰੀ ਹੈਂਡ ਫ੍ਰੀਲੀ ਕੰਮ ਕਰਦਾ ਆਪਣੇ।
ਜੀ ਜੀ ਹਾਂ, ਇਸ ਤਰ੍ਹਾਂ ਹੀ ਹੁੰਦਾ, ਇਸ ਤਰ੍ਹਾਂ ਹੀ ਹੁੰਦਾ। ਭਲਾ ਹੋਇਆ ਲੜ ਛੇਤੀ ਛੁੱਟੇ, ਉਮਰ ਨਾ ਬੀਤੀ ਸਾਰੀ।
ਅੱਛਾ, ਤੁਸੀਂ ਪੱਤਰਕਾਰਤਾ ਕੀਤੀ ਆ, ਤੁਸੀਂ ਮੀਡੀਆ ਨਾਲ ਇਨਵੋਲਵ ਹੋ।
ਹਾਂਜੀ,
ਮੈਂ ਮੀਡੀਆ ਦੀ ਗੱਲ ਕਰੂੰਗਾ ਜੀ, ਜਿਹੜਾ ਪਹਿਲਾਂ ਦਾ, ਅੱਜ ਤੋਂ 15, 20, 25 ਸਾਲ ਪਹਿਲਾਂ ਮੀਡੀਆ ਸੀਗਾ ਤੇ ਅੱਜ ਦਾ ਮੀਡੀਆ, ਤੁਹਾਨੂੰ ਕਿਵੇਂ ਲੱਗਦਾ, ਕਿਸ ਤਰ੍ਹਾਂ?
ਇਸ ਤਰ੍ਹਾਂ ਜੀ ਕਿ ਵੈਸੇ ਮੇਰੀ ਜਿਹੜੀ ਮੀਡੀਆ ਦੀ ਵਾਬਸਤਗੀ ਰਹੀ ਹੈ ਉਹ ਬ੍ਰਾਡਕਾਸਟਿੰਗ ਦੇ ਨਾਲ, ਪ੍ਰਸਾਰਣ ਦੇ ਖੇਤਰ ਨਾਲ ਰਹੀ ਹੈ।
ਹੂੰ ਹੂੰ ਹੂੰ
ਮੈਂ ਆਲ ਇੰਡੀਆ ਰੇਡੀਓ ਦੇ ਵਿੱਚ ਬਹੁਤ ਸਾਲ ਖਬਰਾਂ ਪੜ੍ਹਦਾ ਰਿਹਾ, ਬੜਾ ਜੁੜਿਆ ਰਿਹਾ, ਆਡੀਓ ਬੁੱਕਸ ਦਾ ਬਹੁਤ ਕੰਮ ਕੀਤਾ ਚੰਡੀਗੜ੍ਹ ਆਲ ਇੰਡੀਆ ਰੇਡੀਓ, ਫਿਰ ਦੂਰਦਰਸ਼ਨ ਜਲੰਧਰ ਤੋਂ ਮੈਂ ਇੱਕ ਜੈ ਹਿੰਦ ਪ੍ਰੋਗਰਾਮ ਹੈ, ਉਹ ਮੈਂ ਲਗਭਗ 35 ਐਪੀਸੋਡ ਉਹਦੇ ਮੈਂ ਕੀਤੇ ਆ, ਜਿਹੜੇ ਗੈਲੈਂਟਰੀ ਅਵਾਰਡ ਵਿਨਰਸ ਫੌਜੀ ਅਧਿਕਾਰੀਆਂ ਨੂੰ, ਉਹ ਬਹੁਤ ਅੱਜ ਵੀ ਉਹ ਪ੍ਰੋਗਰਾਮ ਚਲਾਉਂਦੇ ਰਹਿੰਦੇ ਨੇ।
ਚੰਡੀਗੜ੍ਹ ਤੋਂ ਜਿਹੜਾ 34 ਸੈਕਟਰ। ਅੱਛਾ ਜੀ ਜੀ। ਹੂੰ
ਫਿਰ ਡੀਡੀ ਚੰਡੀਗੜ੍ਹ ਤੋਂ ਪੰਜਾਬੀ ਦੀਆਂ ਖਬਰਾਂ ਪੜ੍ਹਦਾ ਰਿਹਾ।
ਸੋਢੀ ਸਾਹਿਬ ਹੁੰਦੇ ਸੀਗੇ, ਰਿਟਾਇਰ ਹੋ ਗਏ।
ਹਾਂ, ਸੋਢੀ ਸਾਹਿਬ, ਸੋਢੀ ਸਾਹਿਬ ਤਾਂ ਉਹ ਤਾਂ ਰਾਹ ਦਸੇਰੇ, ਹਰਬੰਸ ਸੋਢੀ ਜੀ, ਬਹੁਤ ਮਹਿੰਦਰ ਸਿੰਘ ਜੀ, ਅਮਰਜੀਤ ਨਾਰੰਗ ਜੀ, ਵਿਜੇ ਵਸ਼ਿਸ਼ਟ ਜੀ, ਇਹਨਾਂ ਕੋਲੋਂ ਗੁੜ੍ਹਤੀ ਲਈ ਹੈ।
ਹਾਂਜੀ ਹਾਂਜੀ, ਜੀ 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 ਜੀ।
ਤੇ ਉਹ ਜਿਹੜਾ ਸਮਾਂ ਸੀਗਾ ਤੇ ਉਹ ਮੈਨੂੰ ਲੱਗਦਾ ਮੇਰੀ ਸਭ ਤੋਂ ਵੱਡੀ ਪ੍ਰਾਪਤੀ ਹੈ ਜਿਹੜਾ ਉਹ ਕਹਿੰਦਾ।
ਹੂੰ ਹੂੰ
ਤੇ ਉਹ ਤੁਸੀਂ ਸਵਾਲ ਪੁੱਛਿਆ ਕਿ ਮੀਡੀਆ 'ਚ ਫਰਕ ਕੀ ਹੈ। ਮੈਂ ਕਿਉਂਕਿ ਮੀਡੀਆ ਹੁਣ ਕਾਫੀ ਬਦਲ ਗਏ ਆ, ਆਮ ਬਦਲ ਗਏ ਨੇ। ਪ੍ਰਿੰਟ, ਉਸ ਵੇਲੇ ਪ੍ਰਿੰਟ ਮੀਡੀਆ ਸੀ ਜਾਂ ਬ੍ਰਾਡਕਾਸਟਿੰਗ ਸੀ, ਬ੍ਰਾਡਕਾਸਟਿੰਗ ਵੀ ਸਰਕਾਰੀ ਸੀ।
ਜੀ ਜੀ ਹਾਂ, ਬਿਲਕੁਲ ਬਿਲਕੁਲ।
ਉਹ ਕਹਿੰਦੇ ਉਸ ਵੇਲੇ ਕਿਹਾ ਜਾਂਦਾ ਸੀ ਕਿ ਜਿਹੜਾ ਰੇਡੀਓ ਹੈ ਉਹ ਸਰਕਾਰ ਦਾ ਮਾਊਥ ਪੀਸ ਹੈ, ਹੈ ਨਾ, ਕਿਉਂਕਿ ਉਹ ਸਾਰੀਆਂ ਉਹੀ ਗੱਲਾਂ ਕਹਿਣੀਆਂ ਪੈਂਦੀਆਂ ਸੀ ਜਿਹੜੀਆਂ ਤੁਹਾਨੂੰ ਪ੍ਰੈਸ ਨੋਟ ਬਣ ਕੇ ਆਉਂਦਾ ਜਾਂ ਸਰਕਾਰੀ ਚੀਜ਼ਾਂ ਆਉਂਦੀਆਂ ਸੀਗੀਆਂ।
ਹੂੰ ਜੀ ਜੀ ਜੀ।
ਪਰ ਅੱਜ ਦੇ ਜ਼ਮਾਨੇ 'ਚ ਜਿਹੜਾ ਮੀਡੀਆ ਹੈ ਨਾ, ਉਹ ਹੋ ਗਿਆ ਕਾਰਪੋਰੇਟ ਦੇ ਅਧੀਨ।
ਹਾਂ, ਯੈਸ ਯੈਸ।
ਪੱਤਰਕਾਰ ਦੇ ਆਪਣੇ ਕਹਿਣ ਨੂੰ ਬਹੁਤਾ ਕੁਝ ਨਹੀਂ ਹੈ, ਜੋ ਉਹਨੂੰ ਪਰੋਸਿਆ ਜਾਂਦਾ ਹੁਣ ਤਾਂ ਇਹ ਵੀ ਪਤਾ ਲੱਗਦਾ ਹੈ ਵੀ ਜਿਹੜਾ ਐਂਕਰ ਉਹ ਵੀ ਬਾਇਸਡ ਹੋ ਕੇ ਗੱਲ ਕਰਦਾ। ਉਹ ਕਿਸੇ ਸੱਤਾਧਾਰੀ ਧਿਰ ਦੀ ਜੇ ਫੇਵਰ ਦੇ ਵਿੱਚ ਆ ਤੇ ਉਹਦੀ ਭਾਸ਼ਾ ਹੋਰ ਤਰ੍ਹਾਂ ਹੈ।
ਹੂੰ ਹੂੰ
ਮੰਨ ਲਓ ਚੈਨਲ ਕਿਸੇ ਵਿਰੋਧੀ ਪਾਰਟੀ ਦਾ ਤੇ ਉਹਦੀ ਭਾਸ਼ਾ ਉਹ ਤੁਸੀਂ ਸਮਝਦੇ ਹੋ ਕਿ ਹੋਰ ਤਰੀਕੇ ਦੀ ਹੈ।
ਮਤਲਬ ਵੀ ਆਪਣੇ ਜਿਹੜੇ ਇਹਨਾਂ ਦੇ ਆਪਣੇ ਮਾਈ ਬਾਪ ਨੇ, ਜਿਹੜੇ ਮਾਈ ਬਾਪ ਦੇ,
ਹਾਂ, ਮਾਈ ਬਾਪ ਕਹਿ ਲਓ, ਕਾਰਪੋਰੇਟ ਉਹ ਜਿਹੜੇ ਮਾਲਕ ਨੇ, ਉਹ ਫਿਰ ਜਿੱਥੇ ਫਿਰ ਉਹ ਕੰਨ ਮਰੋੜ ਦਿੰਦੇ ਆ ਤੇ ਉੱਥੇ ਫਿਰ ਉਹੀ ਕੁਝ ਬੋਲਣਾ ਪੈਂਦਾ। ਤੁਹਾਡੀ ਜਿਹੜੀ ਓਰੀਜਨੈਲਿਟੀ ਹੈ, ਜਿਹੜੀ ਮੌਲਿਕਤਾ ਗਵਾਚਦੀ ਹੈ, ਮੌਲਿਕਤਾ ਜੀ
ਹਾਂ ਉਹ ਨਹੀਂ, ਹਾਂ ਤੁਸੀਂ ਜੋ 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 ਆਪਣੇ ਪੱਤਰਕਾਰਤਾ ਦਾ ਇੱਕ ਕਾਇਦਾ ਕਾਨੂੰਨ ਹੈ, ਜੋ ਉਹਨਾਂ ਦੇ ਆਪਣੇ ਐਥਿਕ ਸਟੈਂਡਰਡ ਨੇ, ਉਹ ਤੋਂ ਫਿਰ ਥੋੜ੍ਹਾ ਜਿਹਾ ਕੰਪਰੋਮਾਈਜ਼।
ਸਟੈਂਡਰਡ ਹੈ ਜੀ। ਜੀ
ਪਹਿਲਾਂ ਹੁੰਦਾ ਸੀ ਜਿਹੜਾ ਅਖਬਾਰ ਹੈ, ਮੈਂ ਪ੍ਰਿੰਟ ਮੀਡੀਆ ਦੀ ਗੱਲ ਕਰਦਾ, ਉਹ 'ਚ ਆਪਣੇ ਇੱਕ ਐਡੀਟਰ ਅਖਬਾਰ ਨੂੰ ਰਨ ਕਰਦਾ ਸੀਗਾ।
ਹਾਂ,
ਅਤੇ ਹੁਣ ਪਿਛਲੇ 5, 7, 10, 15 ਸਾਲਾਂ ਤੋਂ ਜਿਹੜਾ ਆਪਣਾ ਐਡਵਰਟਾਈਜ਼ਮੈਂਟ ਦਾ ਮੈਨੇਜਰ ਹੈ ਉਹ ਰਨ ਕਰਦਾ ਵੀ ਐਡ ਕਿੱਥੇ ਹੋਣੀ ਹੈ।
ਉਹ ਕਰਦਾ।
ਵੀ ਪਹਿਲਾਂ ਹੁਣ ਐਡ ਉੱਥੇ ਰੱਖਣੀ ਹੈ, ਹੁਣ ਪਹਿਲਾਂ ਫਰੰਟ ਪੇਜ ਚੱਲ ਐਡ। ਹੁਣ ਚਲੋ ਇਹ ਫਾਈਨਾਂਸ ਵੀ ਇਨਵੋਲਵ ਹੈ, ਪਰ ਚਲੋ ਖੈਰ ਆਪਾਂ ਹੁਣ ਅਗਲੀ ਗੱਲ ਕਰੀਏ ਵੀ ਤੁਸੀਂ ਕਵਿਤਾ ਵੀ ਲਿਖਦੇ ਹੋ ਬੜੀ ਅੱਛੀ, ਉਹ ਆਪਾਂ ਬਾਅਦ 'ਚ ਤੁਹਾਡੀ ਕਵਿਤਾ ਸੁਣਾਂਗੇ, ਹੈ ਨਾ, ਕਿਉਂਕਿ ਆਪਣਾ ਇਹ ਸਾਡੀ ਇੱਕ ਦੋਸਤੋ ਤੁਹਾਨੂੰ ਪਤਾ ਹੀ ਹੈ, ਇੱਕ ਰਵਾਇਤ ਚਲੀ ਆ ਰਹੀ ਹੈ, ਐਕਟਰ ਹੁੰਦਾ ਉਹਦੇ ਡਾਇਲਾਗ, ਸਿੰਗਰ ਹੁੰਦਾ ਉਹਦੇ ਗੀਤ, ਕਵੀ ਹੁੰਦਾ ਉਹਦੀ ਕਵਿਤਾ ਦੇ ਨਾਲ ਆਪਾਂ ਮੁਕੰਮਲ ਕਰਦੇ ਹਾਂ ਗੱਲ।
ਆਹੋ ਜੀ।
ਤੁਸੀਂ ਬਟਾਲਵੀ ਸਾਹਿਬ ਬਾਰੇ ਤੁਹਾਡੀ ਬੜੀ ਪਕੜ ਹੈ, ਸ਼ਿਵ ਕੁਮਾਰ ਬਟਾਲਵੀ, ਉਹਨਾਂ ਬਾਰੇ ਕੋਈ ਨਿੱਜੀ ਤਜਰਬੇ ਵੀ ਹੈਗੇ ਨੇ ਕਿ ਤੁਸੀਂ ਕਿਵੇਂ ਉਹਨਾਂ ਨੂੰ ਓਵਰਆਲ ਉਹਨਾਂ ਦੀ ਸ਼ਖਸੀਅਤ, ਉਹਨਾਂ ਦਾ ਜਿਹੜਾ ਸਾਹਿਤਕ ਜ਼ਿੰਦਗੀ ਹੈ, ਕਿਵੇਂ ਤੁਸੀਂ ਸਮਝਦੇ ਹੋ?
ਸੰਜੀਵਨ ਜੀ, ਜਦੋਂ ਆਪਾਂ ਇੱਕ ਨਾ ਅੱਲ੍ਹੜ ਉਮਰ 'ਚ ਹੁੰਦੇ ਆ ਤੇ ਉਸ ਵੇਲੇ ਜਦੋਂ ਜਿਹੜੇ ਆਪਾਂ ਉਸ ਵੇਲੇ ਦੇ ਜੰਮੇ ਆ ਤੇ ਉਸ ਵੇਲੇ ਜਿਹੜਾ ਕਵਿਤਾ ਹੈ ਜਾਂ ਕਿਤਾਬ ਹੈ ਨਾ, ਉਹ ਸਭ ਤੋਂ ਵੱਡੀ ਸਾਥੀ ਹੁੰਦੀ ਸੀ।
ਹਾਂ ਹਾਂ ਜੀ ਜੀ
ਤੇ ਉਹਨਾਂ ਦਿਨਾਂ 'ਚ ਸ਼ਿਵ ਕੁਮਾਰ ਬਟਾਲਵੀ ਦਾ ਜਿਹੜਾ ਜਲਵਾ ਸੀ ਨਾ,
ਜੀ ਜੀ
ਹਾਲਾਂਕਿ ਉਹਨਾਂ ਨੂੰ ਕਦੀ ਵੇਖਣ ਦਾ ਮੌਕਾ ਤਾਂ ਨਹੀਂ ਮਿਲਿਆ, ਮੈਂ ਤਾਂ 9 ਸਾਲ ਦਾ ਸੀ ਜਦੋਂ ਸ਼ਿਵ ਚੱਲ ਵੀ ਵਸੇ, ਤੇ ਲੇਕਿਨ ਉਹਨਾਂ ਦੀ ਲਿਖਤਾਂ ਦੇ ਜ਼ਰੀਏ, ਉਹਨਾਂ ਦੀਆਂ ਕਵਿਤਾਵਾਂ, ਗੀਤਾਂ ਦੇ ਜ਼ਰੀਏ ਉਹਨਾਂ ਨੂੰ, ਮੈਂ ਉਹਨਾਂ ਦੀ ਪਹਿਲੀ ਕਵਿਤਾ ਸੁਣੀ ਇਸ਼ਤਿਹਾਰ।
ਹਾਂਜੀ ਹੂੰ
ਤੇ ਉਸ ਵੇਲੇ ਨਾ ਤੁਸੀਂ ਜ਼ਿੰਦਗੀ ਦੇ ਉਸ ਮਕਾਮ ਤੇ ਹੁੰਦੇ ਹੋ ਨਾ, ਤੁਹਾਨੂੰ ਨਾ ਆਲਾ ਦੁਆਲਾ ਹੋਰ ਤਰੀਕੇ ਨਾਲ ਪ੍ਰਭਾਵਿਤ ਕਰਦਾ। ਤੇ ਉਸ ਕਵਿਤਾ ਸੀ ਵੀ ਕਿ ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ। ਪਹਿਲਾਂ ਮੈਂ ਸੋਚਿਆ ਭਈ ਇੱਕ ਕੁੜੀ ਹੈ, ਉਹਦਾ ਨਾਂ ਇਹਨਾਂ ਨੇ ਮੁਹੱਬਤ ਰੱਖ ਲਿਆ ਤੇ ਨਾਲ ਉਹਨੂੰ ਗੁੰਮ ਵੀ ਕਰ ਲਿਆ, ਪਰ ਅਗਲੇ ਹੀ ਜਿਹੜੀਆਂ ਲਾਈਨਾਂ ਨੇ ਉਹਦੇ 'ਚ ਤੁਹਾਨੂੰ ਨਾ ਜਵਾਬ ਮਿਲਣਾ ਸ਼ੁਰੂ ਹੋ ਜਾਂਦਾ। ਉਹ ਕਹਿੰਦੇ ਨੇ ਕਿ ਦੁਨੀਆ ਦੀਆਂ ਜਿਹੜੇ ਸਭ ਤੋਂ ਖੂਬਸੂਰਤ ਔਰਤਾਂ ਨੇ ਉਹਨਾਂ 'ਚ ਮਰੀਅਮ ਦਾ ਨਾਂ, ਮਦਰ ਮੈਰੀ ਜਿਹੜੀ ਈਸਾ ਮਸੀਹ ਦੀ ਮਾਤਾ ਸੀ, ਤੇ ਉਸ ਮੈਟਾਫਰ ਦੇ ਤੌਰ ਤੇ ਉਹਨੂੰ ਸ਼ਿਵ ਨੇ ਕਿਵੇਂ ਕਹਿੰਦਾ, ਸੂਰਤ ਇਸ ਦੀ ਪਰੀਆਂ ਵਰਗੀ, ਸੀਰਤ ਦੀ ਉਹ ਮਰੀਅਮ ਲੱਗਦੀ, ਹੱਸਦੀ ਹੈ ਤਾਂ ਫੁੱਲ ਝੜਦੇ ਨੇ, ਤੁਰਦੀ ਹੈ ਤਾਂ ਗਜ਼ਲ ਹੈ ਲੱਗਦੀ, ਲੰਮ ਸਲੰਮੀ ਸਰੂ ਦੇ ਕੱਦ ਦੀ, ਉਮਰ ਅਜੇ ਹੈ ਮਰ ਕੇ ਅੱਗ ਦੀ, ਪਰ ਨੈਣਾਂ ਦੀ ਗੱਲ ਸਮਝਦੀ।
ਮੈਂ ਹਾਂ ਮੈਂ ਮਰੀਅਮ ਲੱਗਦੀ, ਹੂੰ ਹੂੰ
ਮਿਲਿਆ ਜਨਮ ਜਨਮ ਹਨ ਬੀਤੇ, ਇਉਂ ਲੱਗਦਾ ਜੋ ਕੱਲ੍ਹ ਦੀ ਗੱਲ ਹੈ, ਇਉਂ ਲੱਗਦਾ ਜੋ ਅੱਜ ਦੀ ਗੱਲ ਹੈ, ਹੁਣ ਤਾਂ ਮੇਰੇ ਕੋਲ ਖੜੀ ਸੀ, ਹੁਣ ਤਾਂ ਮੇਰੇ ਕੋਲ ਨਹੀਂ ਹੈ, ਇਹ ਕੀ ਛਲ ਹੈ, ਕੀ ਭਟਕਣ, ਨਜ਼ਰ ਮੇਰੀ ਹੈਰਾਨ ਬੜੀ ਹੈ, ਸੋਚ ਮੇਰੀ ਹਰ ਆਂਦੇ ਜਾਂਦੇ ਉਸੇ ਦਾ ਦੁੱਖ ਫੋਲ ਰਹੀ ਹੈ, ਉਸ ਕੁੜੀ ਨੂੰ ਟੋਲ ਰਹੀ ਹੈ, ਉਹ ਕੁੜੀ ਉਹਦਾ ਨਾਮ ਮੁਹੱਬਤ, ਉਹ ਤਾਂ ਗੁੰਮ ਹੈ। ਠੀਕ ਹੈ, ਲੰਬੀ ਕਵਿਤਾ ਹੈ, ਇਹ ਆਪਾਂ ਜ਼ਿਆਦਾ ਕਿਉਂਕਿ ਫਿਰ ਸਮਾਂ।
ਜੀ
ਮੈਂ ਜਦੋਂ ਇਹ ਸੋਚਦਾ ਸੋਚਦਾ ਫਿਰ ਮੇਰੀ ਜਗਿਆਸਾ ਹੋਈ, ਮੈਂ ਸ਼ਿਵ ਨੂੰ ਹੋਰ ਪੜ੍ਹਾਂ।
ਥੋੜਾ
ਫਿਰ ਪੁੰਨਿਆਂ ਦੇ ਚੰਨ ਨੂੰ ਕੋਈ ਮੱਸਿਆ ਕੀਕਨ ਅਰਘ ਚੜਾਏ ਵੇ। ਉਹ ਪਤਾ ਲੱਗਾ ਕਿ ਜਿਹੜਾ ਨਾ ਚੰਦਰਮਾ ਹੈ ਨਾ, ਜਿਹੜੀ ਪੂਰਨਮਾਸ਼ੀ ਹੈ, ਉਹ ਸੁਹਾਗ ਦੀ ਪ੍ਰਤੀਕ, ਪੋਜ਼ਿਟਿਵਿਟੀ ਦੀ ਪ੍ਰਤੀਕ ਹੈ, ਹੈ ਨਾ?
ਜੀ ਜੀ
ਤੇ ਜਿਹੜੀ ਮੱਸਿਆ, ਜਿਹੜਾ ਹਨੇਰਾ ਹੈ, ਉਹ ਨਿਰਾਸ਼ਾ ਦਾ ਪ੍ਰਤੀਕ ਹੈ।
ਨਿਰਾਸ਼ਾ, ਯੈਸ ਯੈਸ,
ਤੇ ਉਹਨਾਂ ਦਾ ਕਿਆ ਕੰਪੈਰੀਜ਼ਨ ਕੀਤਾ ਤੇ ਸ਼ਿਵ ਨਾਲ ਮੁਹੱਬਤ ਹੋ ਗਈ। ਫਿਰ ਸ਼ਿਵ ਦੇ ਪਰਿਵਾਰ ਨਾਲ ਮਿਲਣ ਦਾ ਮੌਕਾ ਮਿਲਿਆ ਤੇ ਮੈਨੂੰ ਉੱਥੋਂ ਇੰਨੀ ਮੁਹੱਬਤ ਮਿਲੀ ਕਿ ਅਰੁਣ ਆਂਟੀ ਮੈਨੂੰ ਇਹ ਕਹਿੰਦੇ ਨੇ ਕਿ ਮੇਰੇ ਦੋ ਪੁੱਤਰ ਨੇ, ਇੱਕ ਵਿੱਕੀ ਤੇ ਦੂਜਾ ਮੇਰਾ ਨਾਂ ਲੈਂਦੇ ਨੇ।
ਕਿਆ ਬਾਤ ਹੈ, ਕਿਆ
ਤੇ ਉਹ ਮੇਰੇ ਵਾਸਤੇ, ਉਹਨਾਂ ਦੀ ਬੇਟੀ ਪੂਜਾ, ਉਹ ਮੇਰੀ ਭੈਣ, ਤੇ ਬਹੁਤ ਕੁਛ ਇਸ ਤਰ੍ਹਾਂ ਦਾ ਹੈਗਾ ਕਿ ਉਹ ਮੈਂ ਬਖਸ਼ਿਸ਼ ਸਮਝਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੁਸੀਂ ਪਰਿਵਾਰ ਨਾਲ ਤੁਹਾਡਾ ਰਾਬਤਾ ਹੈ, ਚਲੋ ਬਹੁਤ ਚੰਗੀ ਗੱਲ ਹੈ। ਤੇ ਆਪਣੇ ਬਟਾਲਵੀ ਸਾਹਿਬ ਬਾਰੇ ਨਾ, ਇਹਨਾਂ ਦੇ ਨਿੱਜੀ ਜਿਹੜੇ ਮਿੱਤਰ ਨੇ ਉਹਨਾਂ ਚੋਂ ਅਮਰਜੀਤ ਗੁਰਦਾਸਪੁਰੀ, ਇਪਟਾ ਦੇ ਇੱਕ ਸਾਡੇ ਕਾਰਕੁਨ ਸੀ, ਮੁੱਢਲੇ ਕਾਰਕੁਨ, ਤੇ ਆਪਣੇ ਜੋਗਿੰਦਰ ਬਾਹਰਲਾ, ਉਹਨਾਂ ਨਾਲ ਤਾਲੁਕਾਤ, ਮਤਲਬ ਵੀ ਹਫਤਾ ਹਫਤਾ ਜਾ ਕੇ ਰਹਿਣਾ, ਗੁਰਦਾਸਪੁਰੀ ਜੀ ਕੋਲ ਰਹਿਣਾ, ਉਹਨਾਂ ਦਾ ਪਿੰਡ ਹੈ ਗੁਰਦਾਸਪੁਰ ਦੇ ਕੋਲ, ਤੇ ਇੱਧਰ ਚੱਬੇ ਆ ਰਹਿੰਦੇ ਸੀ ਜੋਗਿੰਦਰ ਬਾਹਰਲਾ, ਉਹਨਾਂ ਨਾਲ ਆਪਣੇ ਕਰਨਾ ਉੱਥੇ ਇੱਕ ਉਹਨਾਂ ਨੇ ਬਲਕਿ ਇੱਕ ਕਵਿਤਾ ਵੀ ਜੋਗਿੰਦਰ ਬਾਹਰਲਾ ਉਹਨਾਂ ਦੇ ਬਾਰੇ ਲਿਖੀ।
ਹਾਂ ਹਾਂ, ਅਮਰਜੀਤ ਗੁਰਦਾਸਪੁਰੀ ਸਾਹਿਬ, ਜੋਗਿੰਦਰ ਬਾਹਰਲਾ ਜੀ, ਇਪਟਾ ਦੇ। ਹਾਂਜੀ ਹਾਂਜੀ। ਹੂੰ ਹੂੰ
ਤੇ ਲੂਣਾ ਬਾਰੇ ਦੇਖੋ, ਸ਼ਿਵ ਦੀ ਦੇਖੋ ਜਿਹੜੀ ਔਰਤ ਦੀ ਜਿਹੜਾ ਪੱਖ, ਅਕਸਰ ਔਰਤ ਦਾ ਪੱਖਪਾਤ ਹੁੰਦਾ, ਪਰ ਲੂਣਾ 'ਚ ਸ਼ਿਵ ਕੁਮਾਰ ਬਟਾਲਵੀ ਨੇ ਲੂਣਾ ਦਾ ਪੱਖ ਲਿਆ, ਤੁਸੀਂ ਕਿਉਂ ਲੱਗਦਾ?
ਮੈਂ ਨਾ ਆਪਣੇ ਦਰਸ਼ਕਾਂ ਨੂੰ ਇੱਕ ਬਰੀਫ ਦੇ ਵਿੱਚ ਦੱਸਣਾ ਚਾਹਾਂਗਾ ਕਿ ਲੂਣਾ ਜਿਹੜਾ ਮਹਾਕਾਵ ਹੈ ਉਹਦਾ ਬੈਕਗ੍ਰਾਉਂਡ ਕੀ ਹੈ।
ਹਾਂਜੀ ਹਾਂਜੀ,
ਇੱਕ ਰਾਜਾ ਸੀ ਸਲਵਾਨ। ਰਾਜਾ ਸਲਵਾਨ ਦੀ ਘਰਵਾਲੀ ਦਾ ਨਾਂ ਸੀ ਇੱਛਰਾਂ।
ਇੱਛਰਾ
ਉਹਨਾਂ ਦੇ ਇੱਕ ਪੁੱਤਰ ਸੀ ਪੂਰਨ, ਜਿਹੜਾ ਬਾਅਦ ਚ ਪੂਰਨ ਭਗਤ ਬਣਿਆ, ਜੋਗੀਆਂ ਦਾ ਪਹਿਲਾ ਗੁਰੂ ਪੂਰਨ ਭਗਤ ਸੀ।
ਪੂਰਨ ਪੂਰਨ, ਹਾਂਜੀ ਹਾਂਜੀ,
ਤੇ ਰਾਜਾ ਕਿਸੇ ਹੋਰ ਰਿਆਸਤ ਦੇ ਵਿੱਚ ਦਾਵਤ ਤੇ ਗਿਆ ਤੇ ਉੱਥੇ ਨਾਚ ਹੋ ਰਿਹਾ ਸੀਗਾ। ਦੂਜੇ ਰਾਜੇ ਨੇ ਨਾਚ ਕਰਵਾਇਆ ਤੇ ਉਦੋਂ ਉਹਨਾਂ ਦੇ ਨਾਲ ਇੱਕ ਸ਼ਬਦ ਸੀ, ਕੰਜਰੀਆਂ ਨੱਚਦੀਆਂ ਨੇ। ਮਤਲਬ ਇਹ ਸਾਡੇ ਸੱਭਿਆਚਾਰ ਦਾ ਹਿੱਸਾ ਹੈ, ਇਹਨੂੰ ਮੈਨੂੰ ਲੱਗਦਾ ਇਹਦੇ ਤੇ ਕੋਈ ਉਹ ਗੱਲ ਕੀਤੀ ਜਾ ਸਕਦੀ ਹੈ।
ਜੀ ਹਾਂ, ਨਹੀਂ, ਬਿਲਕੁਲ ਬਿਲਕੁਲ,
ਤੇ ਉੱਥੇ ਸਭ ਤੋਂ ਅੱਗੇ ਜਿਹੜੀ ਕੁੜੀ ਨੱਚ ਰਹੀ ਸੀ ਉਹ ਬੜੀ ਸੋਹਣੀ ਸੀ।
ਤੇ ਉਹਦਾ ਨਾਂ ਸੀ ਲੂਣਾ।
ਅੱਛਾ ਜੀ।
ਤੇ ਜਦੋਂ ਉੱਥੇ ਪਹੁੰਚੇ, ਅਖੀਰ ਤੇ ਦਾਵਤ ਖਤਮ ਹੋ ਗਈ ਤੇ ਉਸ ਵੇਲੇ ਜਿਹੜੇ ਤੋਹਫਿਆਂ ਦਾ ਆਦਾਨ ਪ੍ਰਦਾਨ ਹੁੰਦਾ, ਤੇ ਉਹ ਦੂਜਾ ਰਾਜਾ ਸੀ, ਉਹਨੂੰ ਤੋਰਨ ਲੱਗਿਆ ਤੇ ਸਲਵਾਨ ਨੂੰ ਕਹਿੰਦਾ, ਤੋਹਫੇ ਦਿੱਤੇ ਹੀਰੇ ਜਵਾਹਰਾਤ, ਕਹਿੰਦਾ ਨਹੀਂ ਰਾਜਾ, ਮੈਨੂੰ ਨਾ ਤੋਹਫੇ ਨਹੀਂ ਚਾਹੀਦੇ, ਫਿਰ ਉਹ ਜਿਹੜੀ ਕੁੜੀ ਹੈ ਨਾ, ਉਹਦਾ ਡੋਲਾ ਮੇਰੇ ਨਾਲ ਤੋਰ ਦੇ।
ਅੱਛਾ।
ਉਹ ਕਹਿੰਦਾ ਰਾਜਾ ਸਲਵਾਨ, ਉਹ ਕੁੜੀ ਪਹਿਲੀ ਗੱਲ ਤੇ ਨੀਵੀਂ ਜਾਤ ਦੀ ਹੈ ਤੇ ਇਹ ਤੁਸੀਂ ਇਹ ਕੀ ਮੰਗ ਰਹੇ ਹੋ, ਹੋਰ ਬੜਾ ਕੁਛ ਹੈਗਾ, ਤੁਹਾਨੂੰ ਇਹ ਕਮੀ ਥੋੜਾ। ਕਹਿੰਦਾ ਨਹੀਂ, ਮੈਂ ਉਹ ਮੋਹਿਤ ਹੋ ਗਿਆ, ਉਹਨਾਂ ਦਾ ਦਿਲ ਆ ਗਿਆ। ਖੈਰ ਉਹ ਵਿਆਹ ਕੇ ਲੂਣਾ ਰਾਜੇ ਸਲਵਾਨ ਦੇ ਘਰ ਆ ਗਈ ਤੇ ਉਹ ਤੁਸੀਂ ਉਹ ਲੂਣਾ ਦੇ ਵਿੱਚ ਮੈਂ ਅੱਗ ਤੁਰੀ ਪਰਦੇਸ ਨੀ, ਮੈਂ ਅੱਗ ਤੁਰੀ ਪਰਦੇਸ, ਇੱਕ ਛਾਤੀ ਮੇਰੇ ਜੇਠ ਤਪੰਦਾ, ਦੂਜੀ ਇੱਕ ਛਾਤੀ ਮੇਰੇ ਹਾੜ ਤਪੰਦਾ, ਦੂਜੀ ਛਾਤੀ ਜੇਠ ਨੀ ਮੈਂ ਅੱਗ ਤੁਰੀ ਪਰਦੇਸ।
ਹੂੰ ਹੂੰ ਹਾਂ,
ਲੂਣਾ ਵਿਆਹ ਕੇ ਆ ਗਈ। ਉਧਰੋਂ ਪੂਰਨ ਲੂਣਾ ਦੇ ਹਾਣ ਦਾ, ਤੇ ਲੂਣਾ ਪੂਰਨ ਤੇ ਮੋਹਿਤ ਹੋ ਗਈ ਤੇ ਪੂਰਨ ਉਹਨੂੰ ਕਹਿੰਦਾ ਕਿ ਤੂੰ ਨਾ ਮੇਰੀ ਮਾਂ ਲੱਗਦੀ ਐ।
ਮਾਲ।
ਤੇ ਉਹ ਲੂਣਾ ਜਵਾਬ ਦਿੰਦੀ ਹੈ ਕਿ ਮੈਂ ਤੇਥੋਂ ਇੱਕ ਚੁੰਮਨ ਵੱਡੀ, ਮੈਂ ਤੇਥੋਂ ਇੱਕ ਚੁੰਮਨ ਵੱਡੀ, ਮੈਂ ਕੀਕੜ ਤੇਰੀ ਮਾਂ ਲੱਗੀ।
ਹੂੰ
ਫਿਰ ਉਹ ਕਹਿੰਦੀ ਹੈ ਕਿ ਪਿਓ ਧੀ ਦਾ ਰੂਪ ਹੰਢਾਵੇ ਲੋਕਾਂ ਵੇ, ਤੈਨੂੰ ਲਾਜ ਨਾ ਆਵੇ। ਉਦੋਂ ਨਹੀਂ ਸੁਸਾਇਟੀ ਨੂੰ ਕੁਝ ਹੁੰਦਾ।
ਜੋ ਹਾਂ ਹਾਂ, ਜਾਂ ਧੀ ਦੇ ਬਰਾਬਰ ਦੀ
ਤੇ ਇਹ ਫਿਰ ਇਹ ਕਹਿੰਦੇ ਵੀ ਲੂਣਾ ਦੀ ਮਾਨਸਿਕਤਾ ਨੂੰ, ਮੈਂ ਤੁਹਾਡੀ ਇਸ ਗੱਲ ਨੂੰ ਹੀ ਅੱਗੇ ਵੱਡਾ ਕਰ ਰਿਹਾ ਕਿ ਸ਼ਿਵ ਨੇ ਇਹ ਕਿਹਾ ਕਿ ਲੂਣਾ ਗਲਤ ਨਹੀਂ ਸੀ, ਸਮਾਜ ਨੇ ਉਹਦੇ ਨਾਲ ਧੱਕਾ ਕੀਤਾ।
ਧੱਕਾ ਹੋਇਆ ਉਹਨਾਂ, ਧੱਕਾ ਕੀਤਾ, ਯੈਸ।
ਲੂਣਾ ਪੂਰਨ ਦੇ ਹਾਣ ਦੀ, ਉਹ ਉਹਦੇ ਵਿੱਚੋਂ ਫਿਰ ਲੂਣਾ, ਫਿਰ ਉਹਨੇ ਇੱਕ ਇਹ ਲਿਖਿਆ, ਸਿਰਫ 27 ਸਾਲ ਦੀ ਉਮਰ 'ਚ ਸੰਜੀਵਨ ਜੀ, ਲੂਣਾ ਵਾਸਤੇ ਸ਼ਿਵ ਨੂੰ ਸਾਹਿਤ ਅਕਾਦਮੀ ਅਵਾਰਡ ਮਿਲ ਗਿਆ ਸੀ 27 ਸਾਲ ਦੀ ਉਮਰ 'ਚ।
ਲੂਣਾ ਤੇ ਨਾ ਇਸ ਤਰ੍ਹਾਂ ਹੀ ਨਾ ਆਪਣੇ ਜੋਗਿੰਦਰ ਬਾਹਰਲਾ, ਹੈ ਨਾ, ਉਹਨਾਂ ਨੇ ਸਾਹਿਬਾਂ ਨਾਟਕ 'ਚ ਸਾਹਿਬਾਂ ਦਾ ਪੱਖ ਪੂਰਿਆ।
ਹਾਂਜੀ ਹਾਂਜੀ। ਓ
ਅਕਸਰ ਦੋਸਤੋ ਆਪਾਂ ਸਾਹਿਬਾਂ ਨੂੰ ਆਪਣੇ ਉਹਦੀ ਆਲੋਚਨਾ ਹੀ ਕਰਦੇ ਹਾਂ ਵੀ ਐਂ ਕਰਤਾ, ਐਂ ਹੋ ਗਿਆ, ਐਂ ਹੋ ਗਿਆ, ਲੇਕਿਨ ਸਾਡੇ ਆਪਣੇ ਇਪਟਾ ਦੇ ਕਾਰਕੁਨ ਸੀ ਬੜੇ ਅੱਛਾ ਸੀ ਜੋਗਿੰਦਰ ਬਾਹਰਲਾ।
ਹਾਂ, ਜੋਗਿੰਦਰ ਬਾਹਰਲਾ ਜੀ, ਕਮਾਲ।
ਸਾਹਿਬਾਂ 'ਚ ਮੈਂ ਤਾਂ ਹੀ ਵੀ ਸ਼ਿਵ ਨੇ ਲੂਣਾ ਦਾ ਪੱਖ ਪੂਰਿਆ ਤੇ ਜੋਗਿੰਦਰ ਬਾਹਰਲਾ ਨੇ ਸਾਹਿਬਾਂ ਦਾ ਪੱਖ ਪੂਰਿਆ।
ਨਹੀਂ ਨਹੀਂ, ਸਾਹਿਬਾਂ ਆਮ ਤੌਰ ਤੇ ਸਾਹਿਬਾਂ ਨੂੰ ਬੇਵਫਾ ਕਿਹਾ ਜਾਂਦਾ।
ਸਾਹਿਬਾਂ ਦਾ
ਮੈਨੂੰ ਨਾ ਇੱਕ ਗੁਰਦਾਸ ਮਾਨ ਸਾਹਿਬ ਨੇ ਇੱਕ ਗੀਤ ਬੜਾ ਪਪੂਲਰ ਹੋਇਆ ਸੀ, ਉਹਨਾਂ ਦਾ ਪ੍ਰਚਲਿਤ ਹੋਇਆ ਸੀ ਕਿ ਕੁੜੀਏ ਕਿਸਮਤ ਪੁੜੀਏ ਤੈਨੂੰ ਕਿੰਨਾ ਪਿਆਰ ਦਿਆਂ, ਹਨਾ।
ਕਿੰਨਾ
ਉਹਦੇ 'ਚ ਇੱਕ ਲਾਈਨ ਹੈ ਜਿਹੜੀ ਸਾਹਿਬਾਂ ਨੂੰ ਇੱਕ ਉਹਦੀ ਸ਼ਖਸੀਅਤ ਨੂੰ ਸਮੇਟਿਆ ਉਹਨਾਂ ਦੋ ਲਾਈਨਾਂ 'ਚ। ਕਹਿੰਦਾ ਸੱਤ ਭਰਾ ਇੱਕ ਮਿਰਜ਼ਾ, ਬਾਕੀ ਕਿੱਸਾਕਾਰਾਂ ਨੇ, ਕੱਲੀ ਸਾਹਿਬਾਂ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ, ਕਵੀਆਂ ਦੀ ਇਸ ਗਲਤੀ ਨੂੰ ਮੈਂ ਕਿੰਜ ਸੁਧਾਰ ਦਿਆਂ।
ਹੂੰ ਸੁਧਾਰ ਦਿਆਂ। ਹਾਂ, ਇਹ ਦੇਖੋ, ਗੁਰਦਾਸ ਮਾਨ ਦਾ ਵੀ ਆਪਣਾ ਇੱਕ ਰੁਤਬਾ ਹੈ ਬੰਦਾ ਕਦੇ ਆਪਾਂ ਨਾ ਗੁਰਦਾਸ ਮਾਨ ਨੂੰ ਚੱਲ ਹਾਂ, ਚਲੋ ਉਹ ਤਾਂ ਹੁਣ ਹੁੰਦਾ ਹੀ ਹੈ, ਇੱਕ ਪਾਸੇ ਭਾਈ ਨੇ, ਇੱਕ ਪਾਸੇ ਪਿਆਰ ਹੈ, ਕਿੱਥੇ ਕਰਨਾ ਕਰਨਾ ਪੈਂਦਾ।
ਨਹੀਂ, ਇਹ ਬੜਾ ਵੀ ਇਹ ਤਾਂ ਗਲਤੀਆਂ ਹੋਈਆਂ ਵੀ ਉਹਨੇ ਤੀਰ ਤੋੜ ਤੇ ਸਾਹਿਬਾਂ ਨੇ, ਮਰਦਾ ਹੋਇਆ ਮਿਰਜ਼ਾ ਕੀ ਕਹਿੰਦਾ।
ਅੱਛਾ, ਹੁਣ ਆਪਾਂ ਸਾਹਿਤ ਸਭਾਵਾਂ 'ਚ ਤੁਸੀਂ ਬਹੁਤ ਦੇਰ ਤੋਂ ਇਨਵੋਲਵ ਹੋ, ਹੈ ਨਾ, ਮੁੱਖ ਅਹੁਦਿਆਂ 'ਤੇ ਪ੍ਰਮੁੱਖ ਤੇ ਰਹੇ ਹੋ, ਤੇ ਆਪਾਂ ਸਾਹਿਤ ਸਭਾਵਾਂ ਦੀ ਗੱਲ ਕਰਦੇ ਹਾਂ। ਅੱਜ ਤੋਂ 40 50 ਸਾਲ 30 ਸਾਲ ਪਹਿਲਾਂ ਸਾਹਿਤ ਸਭਾਵਾਂ, ਜਿਸ ਵਿੱਚ ਆਪਾਂ ਪੱਤਰਕਾਰਤਾ ਦੀ ਗੱਲ ਕੀਤੀ ਹੈ, ਸਰੂਪ ਬਦਲਿਆ ਕਿਵੇਂ ਲੱਗਿਆ ਤੁਹਾਨੂੰ?
ਉਹ ਸਰੂਪ ਬਦਲਦਾ। ਇਸ ਤਰ੍ਹਾਂ ਹੈਗਾ ਕਿ ਮੈਂ ਜਦੋਂ ਤੋਂ ਮੈਂ ਪੰਜਾਬੀ ਲੇਖਕ ਸਭਾ, ਜਿਹਦੇ ਨਾਲ ਤੁਸੀਂ ਵੀ ਬੜੇ ਸਾਲਾਂ ਤੋਂ, ਤੁਹਾਡੇ ਤਾਇਆ ਜੀ ਸਰਦਾਰ ਸੰਤੋਖ ਸਿੰਘ ਧੀਰ, ਤੁਹਾਡੇ ਪਿਤਾ ਜੀ ਸਰਦਾਰ ਰਿਪੁਦਮਨ ਸਿੰਘ, ਤੁਹਾਡੇ ਭਰਾ ਰਣਜੀਵਨ ਜੀ, ਪੂਰਾ ਪਰਿਵਾਰ ਪੰਜਾਬੀ ਲੇਖਕ ਸਭਾ ਦੇ ਨਾਲ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਸਰਦਾਰ ਤੇਰਾ ਸਿੰਘ ਚੰਦ ਦੇ ਸਮੇਂ ਤੋਂ ਲੈ ਕੇ ਉਹ ਜੁੜਿਆ ਹੋਇਆ, ਉਹ ਮੁੱਢ ਬੰਨਿਆ ਤੋਂ ਅੱਜ ਵੀ ਉਹ ਜਿਹੜਾ ਬੂਟਾ ਹੈ ਉਹ ਹਰਿਆ ਭਰਿਆ।
ਹਾਂਜੀ, ਤੇ ਹਾਂਜੀ, ਚੰਦ ਸਾਹਿਬ ਉਹਨਾਂ ਨੇ ਮੁੱਢ ਬੰਨਿਆ ਸੀ, ਹਰਿਆ ਭਰਿਆ ਤੇ ਅੱਜ ਕੱਲ੍ਹ ਛਾਂ ਦਾ ਰੁੱਖ ਬਣਿਆ ਹੋਇਆ ਤੁਸੀਂ।
ਤੇ ਉਹਦੇ ਵਿੱਚ ਨਾ ਸਾਹਿਤ ਸਭਾਵਾਂ ਦਾ ਜਿਹੜਾ ਕਨਸੈਪਟ ਜਾਂ ਸਰੂਪ ਕੀ ਬਦਲਿਆ ਹੈ ਕਿ ਪਹਿਲਾਂ ਇਹ ਹੁੰਦਾ ਸੀ ਕਿ ਚਿੱਠੀਆਂ ਲਿਖ ਕੇ ਬੁਲਾਉਣਾ, ਕਾਰਡ ਪਾਣੇ, ਕਦੀ ਟ੍ਰਿਬਿਊਨ ਦੇ ਡੱਬੇ 'ਚ ਪਾਏ, ਉਹ ਦੱਸਦੇ ਹੁੰਦੇ ਰਜਿੰਦਰ ਕੌਰ ਜੀ, ਉਹ ਹੋਰ ਜਿਹੜੇ ਅਵਤਾਰ ਸਿੰਘ ਪਤੰਗ ਜੀ ਜਿਹੜੇ ਉਸ ਵੇਲੇ ਦੇ ਜੁੜੇ ਹੋਏ ਆ, ਤੁਸੀਂ ਹੋ, ਤੇ ਬਈ ਉਸ ਵੇਲੇ ਕਿੰਨੀ ਮਿਹਨਤ ਕੀਤੀ ਜਾਂਦੀ ਸੀ।
ਹਾਂਜੀ,
ਉਹ ਹੁਣ ਨਾ ਇੱਦਾਂ ਕਿ ਥੋੜ੍ਹਾ ਟੈਕਨੋਲੋਜੀ ਦੇ ਨਾਲ ਨਾਲ ਨਾ ਸੁਨੇਹੇ ਦੇਣੇ ਸੌਖੇ ਹੋ ਗਏ।
ਹੂੰ
ਤੇ ਥੋੜ੍ਹਾ ਅੱਗੇ ਹੁੰਦਾ ਸੀਗਾ ਕਿ ਸਾਹਿਤ ਸਭਾਵਾਂ ਦਾ ਮਤਲਬ ਹੁੰਦਾ ਸੀਗਾ ਕਿ ਜ਼ਿਆਦਾਤਰ ਕਵੀ ਦਰਬਾਰ, ਹੈ ਨਾ, ਰਚਨਾਵਾਂ ਇੱਕ ਦੂਜੇ ਦੀਆਂ ਸੁਣਾਉਣੀਆਂ।
ਕਵੀ ਦਰਬਾਰ, ਹਾਂਜੀ।
ਪਰ ਹੁਣ ਨਾ ਅਸੀਂ ਕਾਫੀ ਦੇਰ ਤੋਂ, ਮੈਂ ਪਹਿਲਾਂ ਬਲਕਾਰ ਸਿੱਧੂ ਜੀ ਨਾਲ ਜਨਰਲ ਸਕੱਤਰ ਰਿਹਾ, ਅੱਜ ਕੱਲ੍ਹ ਦੀਪਕ ਸ਼ਰਮਾ ਚਨਾਰਥਲ ਪ੍ਰਧਾਨ ਨੇ, ਮੈਂ ਜਨਰਲ ਸਕੱਤਰ ਹਾਂ।
ਹੂੰ ਹੂੰ ਦੀਪਕ, ਹਾਂਜੀ ਹਾਂਜੀ ਹਾਂਜੀ, ਜੀ ਜੀ,
ਤੇ ਉਹ ਅਸੀਂ ਆਨੰਦ ਲੈਂਦੇ ਹਾਂ, ਉਹ ਇਸ ਕਰਕੇ ਕਿ ਅਸੀਂ ਨਾ ਸੰਵਾਦ ਰਚਾਉਣ ਦੀ ਕੋਸ਼ਿਸ਼ ਕਰੀਦੀ ਹੈ ਬਈ ਕੁਛ ਐਸੀਆਂ ਗੱਲਾਂ ਕਰੀਏ।
ਹਾਂ,
ਕਵਿਤਾਵਾਂ ਤਾਂ ਤੁਹਾਨੂੰ ਬਹੁਤ ਜਗ੍ਹਾ ਮਿਲਦੀਆਂ ਨੇ, ਅਸੀਂ ਕਰਦੇ ਹਾਂ ਕਵੀ ਦਰਬਾਰ, ਪਿਛਲੇ ਹਫ਼ਤੇ ਵੀ ਕੀਤਾ ਸੀ।
ਹੂੰ ਹੂੰ,
ਅਸੀਂ ਸੰਵਾਦ ਕਰਦੇ ਹਾਂ, ਜਿਵੇਂ ਪੰਜਾਬ ਦੀਆਂ ਉਪ ਬੋਲੀਆਂ ਦੇ ਉੱਤੇ ਕੀਤਾ, ਪੰਜਾਬੀ ਸਾਹਿਤ ਔਰ ਸਿਨੇਮਾ ਦੇ ਬਾਰੇ ਕੀਤਾ, ਕਹਾਣੀ ਦੀ ਕਲਾ ਬਾਰੇ ਉਹ ਕਰਦੇ ਹਾਂ।
ਜੀ ਜੀ, ਹੂੰ ਹੂੰ,
ਫਿਰ ਤੇਰਾ ਸਿੰਘ ਯਾਦਗਾਰੀ ਅਸੀਂ ਮੇਲਾ ਲਾਇਆ। ਇਸ ਤੋਂ ਇਲਾਵਾ ਕਿੰਨੇ ਹੀ ਵਾਰਤਕ ਦੇ ਉੱਪਰ ਕੰਮ ਕਰਦੇ ਹਾਂ, ਅਨੁਵਾਦ ਦੇ ਉੱਤੇ ਗੱਲ ਹੁੰਦੀ ਹੈ। ਇਹ ਮਤਲਬ ਬਹੁਤ ਸਾਹਿਤ ਦੀਆਂ ਜਿਹੜੀਆਂ ਵਿਧਾਵਾਂ ਹੈਗੀਆਂ ਨੇ, ਉਹਨਾਂ ਤਕਰੀਬਨ ਸਾਰਿਆਂ ਨੂੰ ਕੋਸ਼ਿਸ਼ ਕਰੀਦੀ ਹੈ ਕਿ ਉਹਨੂੰ ਅਸੀਂ ਛੂਹੀਏ ਤੇ ਜੋ ਨਵਾਂ ਲਿਖਿਆ ਜਾ ਰਿਹਾ ਉਹਨੂੰ ਪ੍ਰਫੁੱਲਤ ਕਰੀਏ ਤੇ ਨੌਜਵਾਨ ਪੀੜ੍ਹੀ ਨੂੰ, ਤੇ ਜੇ ਕਿਤੇ ਵੀ ਸਾਹਿਤ ਦੀ ਚੇਟਕ ਲੱਗਣ ਵਾਸਤੇ ਇੱਕ ਪਲੇਟਫਾਰਮ ਚਾਹੀਦਾ ਤੇ ਉਹ ਪਲੇਟਫਾਰਮ ਸਾਹਿਤ ਸਭਾਵਾਂ ਨੂੰ ਦੇਣਾ ਚਾਹੀਦਾ ਤੇ ਉਹਦੇ ਵਾਸਤੇ ਘੱਟੋ ਘੱਟ ਸਾਡੀ ਸਭਾ ਜ਼ਰੂਰ ਅਗਰਸਰ ਹੈ ਔਰ ਬਾਕੀ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ।
ਹਾਂ ਹਾਂ, ਕੰਮ ਕਰ ਰਹੀ ਹੈ, ਲੇਕਿਨ ਜੇ ਨਾ ਮੈਂ ਵੀ ਜਨਰਲ ਸੈਕਟਰੀ ਰਿਹਾ ਥੋੜ੍ਹੀ ਸਭਾ ਦਾ ਵੀ, ਹੋਰ ਵੀ ਤੇ ਮਤਲਬ ਵੀ ਹੁੰਦਾ ਸੀ ਵੀ ਆਪਣੇ ਹਾਜ਼ਰ ਕਵੀ ਕਵਿਤਾਵਾਂ ਪੜ੍ਹਨਗੇ, ਬੜੀ ਵੇਗ ਟਰਮ ਹੈ, ਮੈਂ ਇਸ ਗੱਲ ਸਹਿਮਤ ਨਹੀਂ ਹੈਗਾ।
ਜੀ ਜੀ ਹਾਂ ਜੀ ਜੀ ਹਾਂ ਹਾਂ ਹਾਂ,
ਤੁਸੀਂ ਮੇਰਾ ਨਿੱਜੀ ਤਜਰਬਾ ਹੈ, ਸਪੋਜ਼ 15 ਜਾਂ 12 ਕਵੀਆਂ ਨੇ ਕਵਿਤਾ ਪੜ੍ਹ ਲਈ, ਆਪਾਂ ਮੌਕਾ ਦੇਤਾ, ਜਿਹੜੇ 3 ਬਚ ਗਏ ਉਹ ਰੁੱਸ ਗਏ।
ਆਓ ਰੁੱਸ ਜਾਂਦੇ ਆ।
ਹਾਂਜੀ, 12 ਕਵੀ ਨੇ, 12 ਕਵੀਆਂ ਚੋਂ ਤੁਸੀਂ 9 12 ਦੇਤੇ, ਜਿਹੜੇ 8 ਛਪ ਗਏ ਉਹ ਠੀਕ ਨੇ, ਜਿਹੜੇ 4 9 9 ਨਹੀਂ ਛਪਿਆ ਉਹ ਰੁੱਸ ਗਏ। ਇਹ ਮਤਲਬ ਬੜਾ
ਇਹ ਦਿੱਕਤ ਸਾਨੂੰ ਹਮੇਸ਼ਾ ਹੀ ਆਉਂਦੀ ਆ, ਇਸ ਕਰਕੇ ਵੀ ਨਾਰਾਜ਼ ਹੋ ਜਾਂਦੇ ਨੇ ਕਿ ਮੇਰਾ ਨਾਂ ਅਖਬਾਰ 'ਚ ਨਹੀਂ ਆਇਆ, ਉਹ ਰਜਿਸਟਰ 'ਚ ਐਂਟਰ ਨਹੀਂ ਕੀਤਾ ਹੁੰਦਾ, ਰਹਿ ਜਾਂਦਾ।
ਮੈਂ ਹਾਂ ਨਹੀਂ, ਅੱਗੇ ਪਿੱਛੇ ਨਾ ਕਰਤਾ, ਮੇਰਾ ਹੀ ਨਾਂ ਪਿੱਛੇ ਕਰਤਾ, ਉਹਦਾ ਅੱਗੇ ਕਰਤਾ, ਮੈਂ ਸੀਨੀਅਰ ਹਾਂ, ਮੈਂ ਬਹੁਤ ਚਲੋ ਖੈਰ।
ਉਹ ਉਨਕੋ ਖੁਦਾ ਮਿਲੇ ਹੈ ਖੁਦਾ ਕੀ ਜਿਨੇ ਤਲਾਸ਼।
ਤੇ ਜਿਹੜਾ ਆਪਣੇ ਸਹਿ ਸੁਭਾਵਾਂ ਦਾ ਹੁੰਦਾ ਸੀ ਵੀ ਤੁਸੀਂ ਰਾਮਪੁਰ ਸਭਾ ਬੜੀ ਬੜੀ ਪੁਰਾਣੀ ਹੈ, ਹੈ ਨਾ, ਉਹ 'ਚ ਨਹੀਂ ਬ੍ਰਹਮ ਬੇਟ ਨਹੀਂ, ਰਾਮਪੁਰ ਦੋਰਾਹੇ ਕੋਲ ਹੈ ਜੀ, ਨੀਲੋਂ ਦੇ ਕੋਲ।
ਹਾਂ, ਰਾਮ ਬੇਟ, ਬਹਿਰਾਮਪੁਰ ਬੇਟ ਵਾਲੀ। ਅੱਛਾ ਅੱਛਾ ਅੱਛਾ, ਉਹ ਹਾਂ ਕਮਲ ਨੀਲੋਂ ਦੀ ਤੇ ਦੂਜੇ
ਹਾਂ, ਸਭ ਤੋਂ ਸਭ ਉਹ 'ਚ ਸੰਤੋਖ ਸਿੰਘ ਧੀਰ ਹੋਣੀ, ਆਪਣੇ ਗੁਰਚਰਨ ਰਾਮਪੁਰੀ, ਹੈ ਨਾ, ਸੁਰਜੀਤ ਰਾਮਪੁਰੀ, ਬੜੇ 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 ਸ਼ਾਇਰ।
ਸੁਰਜੀਤ ਰਾਮਪੁਰੀ, ਬੜੇ ਵੱਡੇ ਵੱਡੇ ਨਾਂ ਉਸ ਵੇਲੇ ਤੇ।
ਹਾਂ, ਉਹਨਾਂ ਨੇ ਮਤਲਬ ਵੀ ਬਹਿ ਜਾ ਕਰਨਾ, ਘਾਹ 'ਤੇ ਬੈਠਿਆ ਕਰਨਾ, ਜਿਵੇਂ ਧੀਰ ਸਾਹਿਬ ਨੇ ਮੰਨ ਲਓ ਜਾਂ ਕਿਸੇ ਹੋਰ ਨੇ ਆਪਣੀ ਕਵਿਤਾ ਲਿਖੀ ਹੈ, ਕੋਈ ਕਹਾਣੀ ਲਿਖੀ ਹੈ, ਉਹ ਡਿਸਕਸ ਕਰਦੇ ਸੀ, ਉਹਦੀ ਉਹ ਕਰਦੇ ਸੀਗੇ।
ਹਾਂ ਹਾਂ
ਹੁਣ ਤਾਂ ਉਹੀ ਪੁਰਾਣੀਆਂ ਹੀ ਚੱਕ ਚੱਕ ਕੇ ਸੁਣਾਈ ਜਾਓ, ਹੋਰ ਕਰੀ ਜਾਓ।
ਆ
ਇਹ ਆਪਣਾ ਪ੍ਰਦੂਸ਼ਣ ਵੀ ਫੈਲ ਗਿਆ ਮੈਨੂੰ ਲੱਗਦਾ ਸਹਿ ਸੁਭਾਅ ਜੀ, ਆਪਾਂ ਨਾ ਸੱਭਿਆਚਾਰ ਪ੍ਰਦੂਸ਼ਿਤ ਹੋ ਗਿਆ, ਆਪਾਂ ਗਾਣੇ ਮਾੜੇ ਆ, ਹੋਰ ਮਾੜੇ ਆ, ਸਾਡੇ 'ਚ ਵੀ ਕਿਤੇ ਨਾ ਕਿਤੇ ਨਿਘਾਰ ਆ ਗਿਆ। ਨਹੀਂ
ਸੰਜੀਵਨ ਜੀ, ਇਹਦੇ 'ਚ ਨਾ ਇੱਕ ਬਹੁਤ ਵੱਡੀ ਚੀਜ਼ ਹੈਗੀ ਹੈ ਕਿ ਅੱਜ ਜਿਹੜੇ ਲੇਖਕ, ਮੈਂ ਲੇਖਕ ਬਰਾਦਰੀ ਤੋਂ ਮਾਫੀ ਮੰਗ ਕੇ ਇਹ ਗੱਲ ਕਰਦਾ, ਸਾਰਿਆਂ ਤੇ ਲਾਗੂ ਨਹੀਂ ਹੁੰਦੀ, ਕਿ ਬਹੁਤ ਸਾਰੇ ਜਿਹੜੇ ਲੇਖਕ ਨੇ ਉਹ ਪਾਠਕ ਨਹੀਂ ਹੈਗੇ, ਉਹ ਪੜ੍ਹਦੇ ਨਹੀਂ।
ਸਾਰੇ ਦਿਨ ਬਿਲਕੁਲ ਵੀ ਨਹੀਂ, ਸਾਰੇ ਸਿੰਗਰ ਵੀ ਨਹੀਂ ਮਾੜੇ ਸਾਰੇ। ਹਾਂ,
ਹਮੇਸ਼ਾ ਇੱਕ ਇਹ ਹੁੰਦਾ ਹੈ ਕਿ ਮੇਰੀ ਕਵਿਤਾ ਦਾ ਮਿਆਰ ਹੈ ਤਾਂ 35 ਅੱਖਰੀ ਨੇ ਨਾ, ਸ਼ਬਦ ਤਾਂ ਉਹੀ ਹੈ ਨਾ।
ਉਹੀ ਨੇ, ਯੈਸ ਯੈਸ
ਤੁਹਾਨੂੰ ਪਰਮਾਤਮਾ ਨੇ ਹੁਨਰ ਦਿੱਤਾ ਹੈ ਕਿ ਤੁਸੀਂ ਸ਼ਬਦ ਨੂੰ ਕਿੱਥੇ ਕਿੱਥੇ ਰੱਖ ਦਿੰਦੇ ਹੋ, ਜਿਵੇਂ ਗੋਟੀਆਂ ਹੁੰਦੀਆਂ ਨਾ ਸ਼ਤਰੰਜ ਦੇ ਵਿੱਚ, ਤੇ ਉਹ ਤੁਹਾਨੂੰ ਉਹ ਤੁਹਾਡੇ ਅੰਦਰ ਉਹ ਕਿਵੇਂ ਅਗਰਸਰ ਹੁੰਦੀ ਹੈ, ਕਿਵੇਂ ਉਹ ਤੁਹਾਨੂੰ ਅੰਦਰ ਤੁਹਾਨੂੰ ਇੱਕ ਚਿਣਗ ਦਿੰਦੀ ਹੈ ਕਿ ਇੱਕ ਤੁਸੀਂ ਮਿਆਰੀ ਕਵਿਤਾ ਸਿਰਜ ਸਕੋ।
ਰੱਖ ਦਿੰਦੇ, ਯੈਸ ਯੈਸ ਹਾਂ ਜੀ ਜੀ
ਕਵਿਤਾ ਦਾ ਵੀ ਜਿਹੜਾ ਮੀਟਰ ਹੈ, ਜੇ ਗਜ਼ਲ ਕਰਦੇ ਹੋ ਤਾਂ ਉਹਦਾ ਤੁਹਾਨੂੰ ਪਤਾ ਹੈ ਵੀ ਮਤਲਾ ਕਰਨਾ ਹੈ, ਮਤਲੇ ਦਾ ਪਹਿਲਾ ਸ਼ੇਰ ਜਿਹੜਾ ਹੈ, ਫਿਰ ਬਾਕੀ ਸ਼ੇਰ ਇੰਡੀਪੈਂਡੈਂਟ ਹੋਣਗੇ, ਮਕਤਾ ਹੋਏਗਾ, ਕਿਸ ਬਹਿਰ ਦੇ ਵਿੱਚ ਗਜ਼ਲ ਹੈ, ਉਹ ਚੀਜ਼ਾਂ ਹੈ ਨਹੀਂ।
ਹਾਂ, ਯੈਸ ਯੈਸ। ਹੂੰ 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 ਹੂੰ।
ਮਤਲਬ ਜਿਵੇਂ ਲਿਖਿਆ ਉਹ ਆਈ ਚੱਲ ਭਾਈ, ਮਤਲਬ ਉਹ ਮਤਲਬ ਈੜੀ ਮਿਲਾਤੀ, ਇਹ ਨਹੀਂ ਪਤਾ ਕਾਫੀਏ ਦੇ ਨਾਲ ਰਦੀਫ ਵੀ ਹੁੰਦਾ, ਉਹਦੀ ਸੈਂਸ ਵੀ ਹੋਣੀ ਚਾਹੀਦੀ ਹੈ। ਮਤਲਬ ਇਹ ਨਹੀਂ ਹੈ ਕਿ ਇੱਕ ਤੁਸੀਂ ਇੱਕ ਸ਼ਬਦ ਤੁਸੀਂ ਫੜ ਲਿਆ ਤੇ ਉਹਨੂੰ ਬਸ ਅਖੀਰ ਤੇ ਉਹਨੂੰ ਕਿੱਲ ਠੋਕਤਾ ਵੀ ਆ ਮੇਰੀ ਇੱਥੇ ਕਵਿਤਾ ਦੀ ਤੁਕਬੰਦੀ ਹੋ ਗਈ।
ਇੱਕ ਗੀਤ ਹੈ, ਮੈਂ ਦੱਸ, ਸੌਰੀ ਮੈਂ ਤੁਹਾਨੂੰ, ਇੱਕ ਗੀਤ ਹੈ, ਕਣੀਆਂ 'ਚ ਮੈਂ ਭਿੱਜ ਗਈ, ਦਿਲਦਾਰਾ ਗਲੀ ਤੇਰੀ ਚ ਗਾਰਾ, ਕਿਥੇ ਦਿਲਦਾਰਾ ਕਿਥੇ ਗਾਰਾ, ਹਾਂ ਗਾਰੇ ਚ ਨਾ ਤੂੰ, ਇਹ ਮਤਲਬ ਤੁਕਬੰਦੀ ਨਾ, ਵਾਹ ਤੁਕਬੰਦੀ ਅੱਗੇ ਕੀ ਹੋਈ ਆ।
ਹਾਂ ਹਾਂ, ਫਿਰ ਤੂੰ ਗਲੀ ਚ ਆਉਣਾ ਹੀ ਕਿਉਂ ਸੀ? ਹਾਂ, ਨਹੀਂ,
ਅੱਛਾ, ਇੱਕ ਆਪਾਂ ਪੱਤਰਕਾਰਤਾ ਚ ਭਾਸ਼ਾ ਦਾ ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਇੱਕ ਮੈਂ ਅਕਸਰ ਮੈਨੂੰ ਗੱਲ ਚੁੱਭਦੀ ਹੈ, ਪਤਾ ਲੱਗਿਆ, ਮੈਨੂੰ ਪਤਾ ਲੱਗਿਆ, ਪੱਤਰਕਾਰ ਨਹੀਂ ਘਰਾਂ 'ਚ ਵੀ ਹੁੰਦਾ ਸਾਰਾ, ਪਰ ਮੈਨੂੰ ਪਤਾ ਚੱਲਿਆ, ਮੁਝੇ ਪਤਾ ਚਲਾ, ਇਹ ਕਹਿੰਦਾ ਮੈਨੂੰ ਪਤਾ ਚੱਲਿਆ।
ਹਾਂ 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 ਹਾਂ।
ਇਹ ਜਿਹੜੀ ਭਾਸ਼ਾ ਦੀ ਕੁਛ ਆਪਣਾ ਥੋੜ੍ਹਾ ਮਿਲਾਵਟ ਹੋ ਰਹੀ ਹੈ, ਹੋਰ ਹੋ ਰਹੀ ਹੈ, ਕਿਵੇਂ ਲੱਗਦਾ ਭਾਸ਼ਾ?
ਇਹ ਬੜੀ ਮਤਲਬ ਹੈਗੀ ਹੈ ਕਿ ਪਹਿਲੀ ਜਿਹੜੀ ਨਾ, ਖਾਸ ਕਰਕੇ ਮੈਂ ਪੰਜਾਬੀ ਭਾਸ਼ਾ ਬਾਰੇ ਗੱਲ ਕਰਾਂਗਾ ਕਿ ਪੰਜਾਬੀ ਭਾਸ਼ਾ ਨੂੰ, ਠੀਕ ਹੈ, ਇਹ ਬਹੁਤ ਹੁੰਦਾ ਹੈ ਕਿ ਬੜਾ ਖਤਰਾ ਹੈ ਪੰਜਾਬੀ ਭਾਸ਼ਾ ਨੂੰ, ਪੰਜਾਬੀਆਂ ਤੋਂ ਹੀ ਖਤਰਾ ਹੈ, ਦੁਨੀਆ ਤੋਂ ਤਾਂ ਇੱਕ ਵੱਖਰੀ ਗੱਲ ਹੈ।
ਯੈਸ, ਹਾਂ,
ਇੱਕ ਗੱਲ ਮੈਂ ਬੜੇ ਦਾਅਵੇ ਨਾਲ ਕਹਿਣਾ ਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬੀ ਮਾਂ ਬੋਲੀ ਘੱਟ ਤੇ ਪਿਓ ਬੋਲੀ ਜ਼ਿਆਦਾ।
ਜੀ ਜੀ, ਹੂੰ
ਆਪਾਂ ਚੰਡੀਗੜ੍ਹ 'ਚ ਬੈਠੇ ਹਾਂ, ਕਹਿੰਦੇ ਚੰਡੀਗੜ੍ਹ 'ਚ ਨਾ ਤਿੰਨ ਤਰ੍ਹਾਂ ਜਿਹੜੇ ਪੰਜਾਬੀ ਪਰਿਵਾਰ ਨੇ, ਉਹਨਾਂ 'ਚ ਤਿੰਨ ਭਾਸ਼ਾਵਾਂ ਨੇ।
ਹੂੰ
ਕਹਿੰਦੇ ਮੀਆਂ ਬੀਵੀ ਜਦੋਂ ਆਪਸ 'ਚ ਲੜਦੇ ਨੇ ਜਾਂ ਗੱਲ ਕਰਦੇ, ਪੰਜਾਬੀ 'ਚ ਗੱਲ ਕਰਦੇ, ਬੱਚਿਆਂ ਨਾਲ ਹਿੰਦੀ 'ਚ ਗੱਲ ਕਰਦੇ, ਕੁੱਤਿਆਂ ਨਾਲ ਅੰਗਰੇਜ਼ੀ 'ਚ ਗੱਲ ਕਰਦੇ।
<laughs> ਹਾਂ, ਕੁੱਤੇ ਨਾਲ ਟੋਮੀ ਕਮ here.
ਨਹੀਂ, ਆਹੋ, ਮਤਲਬ ਉਹ ਉਧਰ ਨਾ ਸਾਨੂੰ ਕੀ ਹੈ ਕਿ ਸਾਡੇ ਅੰਦਰ ਨੇ ਕੰਪਲੈਕਸ ਆ ਗਿਆ, ਇੱਕ ਆ ਗਿਆ ਵੀ ਪੰਜਾਬੀ ਜਿਹੜੀ ਹੈ ਨਾ ਉਹ ਇੱਕ ਇਹਦੇ 'ਚ ਵਜ੍ਹਾ ਇਹ ਵੀ ਹੈਗੀ ਹੈ ਸ਼ਾਇਦ ਪੰਜਾਬੀ ਰੁਜ਼ਗਾਰ ਦੀ ਭਾਸ਼ਾ ਘੱਟ ਹੈ, ਕਿਉਂਕਿ ਤੁਸੀਂ ਅਕਾਦਮਿਕ ਖੇਤਰ 'ਚ, ਪੜ੍ਹਾਈ ਦੇ, ਮਤਲਬ ਸਿੱਖਿਆ ਦੇ ਖੇਤਰ ਦੇ ਵਿੱਚ ਕੈਰੀਅਰ ਹੀ ਦੂਜੇ।
ਹਾਂ, ਹੂੰ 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 ਜੀ,
ਹੁਣ ਕਹਿਣ ਨੂੰ ਹੈ ਵੀ ਸਰਕਾਰ ਨੇ ਕਿਹਾ ਜੀ ਪੰਜਾਬੀ ਕੰਪਲਸਰੀ ਹੈ, ਪੰਜਾਬੀ ਕੌਣ ਬੋਲਦਾ ਪੰਜਾਬੀ?
ਕੋਈ ਨਹੀਂ ਬੋਲਦਾ।
ਚੰਡੀਗੜ੍ਹ 'ਚ ਤਾਂ ਪੰਜਾਬੀ ਲਾਗੂ ਨਹੀਂ ਹੋਈ। ਪੰਜਾਬ ਦੇ 28 ਪਿੰਡਾਂ ਨੂੰ, ਪੁਆਧ ਦੇ 28 ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ। ਚੰਡੀਗੜ੍ਹ ਦੀ ਪ੍ਰਸ਼ਾਸਨਿਕ ਭਾਸ਼ਾ ਅੰਗਰੇਜ਼ੀ ਹੈ। ਇਸ ਤੋਂ ਬਦਕਿਸਮਤੀ ਕੀ ਹੋ ਸਕਦੀ ਹੈ?
ਐਸ ਐਸ ਜੋਹਲ ਨੇ, ਸਰਦਾਰ ਸਿੰਘ ਜੋਹਲ ਤੁਸੀਂ ਹੈ ਨਾ, ਉਹਨਾਂ ਨੇ ਇੱਕ ਗੱਲ ਬੜੀ ਵਧੀਆ ਗੱਲ ਕੀਤੀ, ਮੈਂ ਭਾਸ਼ਣ 'ਚ ਕਹਿੰਦੇ ਪੰਜਾਬੀ ਭਾਸ਼ਾ ਨੂੰ ਕੋਈ ਖਤਰਾ ਨਹੀਂ ਹੈ, ਚਿੰਤਾ ਨਾ ਕਰੋ।
ਹਾਂ, ਸਰਦਾਰ ਸਿੰਘ ਜੌਹਲ ਜੀ।
ਕਿਵੇਂ ਜੀ? ਕਹਿੰਦਾ ਠੇਕਿਆਂ ਤੇ ਦੇਖ ਲਓ, ਠੇਕਾ ਸ਼ਰਾਬ ਦੇਸੀ ਤੇ ਅੰਗਰੇਜ਼ੀ ਪੰਜਾਬੀ 'ਚ ਲਿਖਿਆ ਹੁੰਦਾ, ਪੰਜਾਬੀ ਨਹੀਂ ਮਰਦੀ, ਠੇਕਿਆਂ ਨੇ ਬਚਾਈ ਹੋਈ ਹੈ। ਤੇ ਮੈਂ ਇੱਕ ਹੋਰ ਗੱਲ ਦੱਸਾਂ, ਮੈਂ ਆਪਣਾ ਕੁੱਤਾ ਹੈ ਗੁੱਚੀ, ਉਹਦਾ ਨਾਮ ਹੈ, ਘਰ ਡੌਗ ਹੈ, ਉਹ ਰੱਖਿਆ ਹੋਇਆ, ਉਹ ਪੰਜਾਬੀ ਬੋਲਦਾ ਮੈਂ ਵੀ ਸਮਝਦਾ।
ਹਾਂ
ਅੱਛਾ, ਜਦ ਕੋਈ ਆ ਜਾਏ ਨਾ ਗੈਸਟ ਮੇਰਾ, ਕੋਈ ਹਿੰਦੀ ਬੋਲਦਾ ਅੰਗਰੇਜ਼ੀ ਬੋਲ ਸਮਝ ਆਉਂਦੀ, ਮੈਂ ਕਿਹਾ ਪੰਜਾਬੀ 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 ਕੁੱਤੇ ਪੰਜਾਬੀ ਸਮਝਦਾ ਹੈਗਾ।
ਹਾਂ, ਇਹ ਪੰਜਾਬੀ ਕੁੱਤਾ। ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਹੁਣ ਆਪਾਂ ਤੁਸੀਂ ਆਪਣੀ ਜਿਹੜਾ ਤੁਹਾਡਾ ਕਵਿਤਾ ਦਾ ਸਫ਼ਰ ਹੈ, ਤੁਹਾਨੂੰ ਕਿਵੇਂ ਕਵਿਤਾ ਤੁਸੀਂ ਕਿਵੇਂ ਲਿਖਣ ਲੱਗੇ?
ਮੈਂ ਨਾ ਕਵਿਤਾ ਪਹਿਲਾਂ ਨਹੀਂ ਲਿਖਦਾ ਸੀ, ਫਿਰ ਮੈਂ ਨਾ ਜਦੋਂ ਪੰਜਾਬੀ ਲੇਖਕ ਸਭਾ ਦੇ ਨਾਲ ਹੋਇਆ ਵੀ ਜਦੋਂ ਕਿਤੇ ਕਰਦੇ ਹੋ ਤਾਂ ਤੁਹਾਨੂੰ ਕੋਈ ਕਹਿੰਦੇ ਆ ਬਈ ਕਵਿਤਾ ਸੁਣਾਓ, ਤੇ ਉਸ ਵੇਲੇ ਨਾ ਫਿਰ ਮੈਂ ਕਹਿੰਦੇ ਯਾਰ ਕੁਛ ਨਾ ਕੁਛ ਤੇ ਉਹ ਚਾਹੀਦਾ ਹੁੰਦਾ।
ਅੱਛਾ ਜੀ, ਹਾਂ, ਚਾਹੀਦਾ
ਤੇ ਪਰ ਮੈਂ ਨਾ, ਮੈਨੂੰ ਇਹ ਲੱਗਦਾ ਕਿ ਹਰ ਬੰਦਾ ਖੁਦ ਆਪਣਾ ਆਲੋਚਕ ਹੁੰਦਾ। ਤੇ ਮੈਂ ਨਾ ਪੜ੍ਹਨ ਦੇ 'ਚ, ਹਾਲਾਂਕਿ ਮੈਂ ਕਵਿਤਾਵਾਂ ਲਿਖੀਆਂ ਹੋਈਆਂ ਨੇ, ਪਰ ਮੈਨੂੰ ਇੰਝ ਲੱਗਦਾ ਕਿ ਤੁਸੀਂ ਜੋ ਮਿਆਰੀ ਲਿਖਿਆ ਹੋਇਆ ਹੈ ਨਾ ਦੁਨੀਆ ਦੇ ਵਿੱਚ, ਜੋ ਵੱਡੇ ਵੱਡੇ ਸ਼ਾਇਰ ਨੇ, ਡਾਕਟਰ ਜਗਤਾਰ ਨੇ, ਸ਼ਿਵ ਕੁਮਾਰ ਬਟਾਲਵੀ ਨੇ, ਅਵਤਾਰ ਪਾਸ਼ ਨੇ, ਪਾਤਰ ਸਾਹਿਬ ਨੇ ਜਾਂ ਐਸ ਐਸ ਮੀਸ਼ਾ ਨੇ, ਤੇ ਉਹ ਮੈਨੂੰ ਲੱਗਦਾ ਕਿ ਉਹਦੇ ਤੇ ਕੇਂਦਰਿਤ ਰਹੋ ਤੇ ਉਹਦੇ 'ਚ ਬਹੁਤ ਕੁਝ ਹੈ ਆਪਣੇ ਸ਼ਬਦਾਂ ਦੀ ਬਜਾਏ। ਤੇ ਮੈਨੂੰ ਲੱਗਦਾ ਤੁਸੀਂ ਮੈਨੂੰ ਇਸ਼ਾਰਾ ਕਰ ਰਹੇ ਹੋ ਕਿ ਮੈਂ ਕੁਝ ਸੁਣਾਵਾਂ ਤੁਹਾਨੂੰ, ਹੈ ਨਾ?
ਹਾਂ, ਮੈਂ ਇਸ਼ਾਰਾ ਕਰ ਕਿ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੈਂ ਨਾਟਕ ਲਿਖਦਾ, ਕਵਿਤਾ ਨਹੀਂ ਮੈਂ ਕਦੇ ਲਿਖੀ। ਨਾਟਕ ਜਦੋਂ ਮੈਂ ਮੀਟਿੰਗ 'ਚ ਜਾਂਦਾ, ਸੰਜੀਵ ਜੀ ਕਵਿਤਾ ਸੁਣਾਓ, ਮੈਂ ਕਿਹਾ ਮੈਂ ਕਵੀ ਹੈਗਾ ਹੀ ਨਹੀਂ। ਮੇਰੇ ਕਿੰਨੇ ਮਿੰਟ ਹੁੰਦੇ ਨੇ ਮੀਟਿੰਗ? ਮੈਂ ਕਿਹਾ 5-4 ਮਿੰਟ ਹੁੰਦੇ ਨਾ ਮੇਰੇ, ਮੈਨੂੰ ਸਾਲ ਦਾ ਘੰਟਾ ਦੇਤਾ, ਮੈਂ ਨਾਟਕ ਪੜ੍ਹ ਦਿਆ ਕਰੂੰਗਾ।
<laughs>
ਮੈਂ ਆਪਣਾ ਨਾਟਕ ਦਾ ਮੰਚਨ ਕਰ ਦਿੰਦਾ। ਹੁਣ ਆਪਣਾ ਦੋਸਤੋ ਸਮਾਂ ਸਮਾਪਤ ਹੋ ਰਿਹਾ ਹੈ ਤੇ ਜਿਸ ਤਰ੍ਹਾਂ ਆਪਣੀ ਰਵਾਇਤ ਹੈ ਵੀ ਹੁਣ ਸਾਡੇ ਕੋਲ ਕਵੀ ਬੈਠੇ ਨੇ, ਪੱਤਰਕਾਰ, ਤਾਂ ਇਹਨਾਂ ਦੀ ਆਪਾਂ ਗੱਲਾਂ ਸੁਣ ਲਈਆਂ, ਸਾਹਿਤ ਸਭਾਵਾਂ ਦੀਆਂ ਗੱਲਾਂ ਸੁਣ ਲਈਆਂ, ਬਟਾਲਵੀ ਸਾਹਿਬ ਬਾਰੇ ਗੱਲਾਂ ਸੁਣ ਲਈਆਂ। ਹੁਣ ਜਿਹੜੀ ਇਹਨਾਂ ਦੀ ਆਪਾਂ ਸਮਾਪਤੀ ਕਰਨੀ ਹੈ ਇਹਨਾਂ ਦੀ ਮਨ ਭਾਉਂਦੀ ਕਵਿਤਾ ਨਾਲ, ਤੇ ਮੈਂ ਲੈਣਾ ਤੁਹਾਡੇ ਤੋਂ ਆਗਿਆ, ਸਤਿ ਸ੍ਰੀ ਅਕਾਲ, ਤੇ ਇਹਨਾਂ ਦੀ ਕਵਿਤਾ ਦੇ ਨਾਲ ਹੋਊ ਸਮਾਪਤ।
ਮੈਂ ਦਰਸ਼ਕੋ ਤੁਹਾਨੂੰ ਸੋਹਣ ਸਿੰਘ ਮੀਸ਼ਾ ਜੀ ਦੀ ਇੱਕ ਕਵਿਤਾ ਸੁਣਾਉਣਾ ਕਿ ਝਿਜਕਦਾ ਮੈਂ ਵੀ ਰਿਹਾ, ਉਹ ਵੀ ਬਹੁਤ ਸੰਗਦੇ ਰਹੇ, ਦਿਲ ਹੀ ਦਿਲ ਵਿੱਚ ਇੱਕ ਦੂਏ ਦੀ ਖੈਰ ਸੁੱਖ ਮੰਗਦੇ ਰਹੇ।
ਜੀ।
ਚਾਕ ਜੋਗੀ ਹੋ ਗਿਆ ਤੇ ਹੋ ਗਈਆਂ ਮੱਝੀਆਂ ਉਦਾਸ, ਚਾਕ ਜੋਗੀ ਹੋ ਗਿਆ ਤੇ ਹੋ ਗਈਆਂ ਮੱਝੀਆਂ ਉਦਾਸ, ਹੋਰ ਬਸ ਉਸੇ ਤਰ੍ਹਾਂ ਹੀ ਰੰਗ ਢੰਗ ਝੰਗਦੇ ਰਹੇ। ਤੈਨੂੰ ਭੁੱਲਣ ਵਾਸਤੇ ਮੈਂ ਭਟਕਿਆ ਹਾਂ ਥਾਂ ਕੁਥਾਂ, ਥਾਂ ਕੁਥਾਂ ਪੈਂਦੇ ਭੁਲੇਖੇ ਤੇਰੇ ਅੰਗ ਅੰਗ ਦੇ ਰਹੇ। ਮਹਿਕ ਪੈਂਦੇ ਨੇ ਮੇਰੇ ਪੋਟੇ ਜਦੋਂ ਮੈਂ ਸੋਚਦਾ, ਤੇਰੇ ਵਾਲਾਂ ਵਿੱਚ ਕਦੇ ਫੁੱਲ ਸੀ ਅਸੀਂ ਟੰਗਦੇ ਰਹੇ।
ਕਿਆ ਬਾਤ।
ਪਿਆਰ ਪਰਖਣ ਵਾਸਤੇ ਇੱਕ ਵਾਰ ਜੋ ਤੋੜੀ ਸੀ ਤੂੰ, ਰੋਜ਼ ਮੈਨੂੰ ਚੁੱਭਦੇ ਟੁਕੜੇ ਉਸ ਵੰਗਦੇ ਰਹੇ। ਬਹੁਤ ਬਹੁਤ ਸ਼ੁਕਰੀਆ।
ਇੱਕ ਆਪਣੀ ਕਵਿਤਾ।
ਕੀ ਤੁਸੀਂ ਵੇਖਿਆ ਹੈ ਆਪਣੀ ਮਾਂ ਨੂੰ ਕਦੇ ਸੁੱਤਿਆਂ? ਕੀ ਤੁਸੀਂ ਵੇਖਿਆ ਹੈ ਆਪਣੀ ਮਾਂ ਨੂੰ ਕਦੇ ਸੁੱਤਿਆਂ? ਮੈਨੂੰ ਤਾਂ ਨਹੀਂ ਯਾਦ ਕਿ ਮੇਰੀ ਮਾਂ ਨੇ ਕਦੇ ਮਾਰੇ ਹੋਣ ਘੁਰਾੜੇ ਜਾਂ ਕਦੀ ਹੋਵੇ ਸੁਪਨੇ 'ਚ ਬੁੜਬੁੜਾਈ। ਹਾਂ, ਰਾਤ ਬਰਾਤੇ ਉੱਭੜਵਾਏ ਉੱਠਦੀ ਜ਼ਰੂਰ ਵੇਖੀ ਹੈ, ਕੱਕਰ ਵਾਲੀਆਂ ਰਾਤਾਂ 'ਚ ਮੇਰੇ ਪਿੰਡੇ ਤੋਂ ਲਹਿ ਗਈ ਰਜਾਈ ਦਿੰਦਿਆਂ, ਜਾਂ ਕਦੇ ਨੀਂਦ ਨਾ ਆ ਰਹੀ ਹੋਵੇ ਤਾਂ ਸਰ੍ਹਾਂਦੀ ਬਹਿ ਕੇ ਮੁੱਠੀ ਬੰਦ ਕਰਕੇ ਹੌਲੀ ਹੌਲੀ ਪੜ੍ਹਦੀ ਤੁਕਾਂ ਕਿ ਹਮਰੀ ਕਰੋ ਹਾਥ ਦੇ ਰੱਛਾ।
ਕਿਆ ਕਿਆ।
ਭਰ ਮੀਂਹਾਂ ਵਿੱਚ ਚੋਂਦੀ ਛੱਤ ਥੱਲੇ ਰੱਖ ਦਿੰਦੀ ਹੈ ਕੋਈ ਭਾਂਡਾ, ਸਾਰੀ ਰਾਤ ਮੰਜਿਆਂ ਨੂੰ ਸਰਕਾਉਂਦੀ ਕਿ ਕਿਸੇ ਬਾਲ ਦੇ ਚਿਹਰੇ ਤੇ ਨਾ ਡਿੱਗੇ ਕੋਈ ਤੁਪਕਾ।
ਤੇ ਨਾ ਉੱਠ ਪਵੇ ਉਹ ਕੱਚੀ ਨੀਂਦਰੇ। ਜੇਠ ਹਾੜ ਦੀ ਭਰ ਗਰਮੀ 'ਚ ਸਾਰੀ ਸਾਰੀ ਰਾਤ ਝੱਲਦੀ ਰਹਿੰਦੀ ਹੈ ਅੱਧ ਟੁੱਟੀ ਪੱਖੀ। ਨਾ ਗੁੱਟ ਥੱਕਦਾ ਹੈ, ਨਾ ਪੱਖੀ, ਪੱਖੀ ਜਾਗਦੀ ਰਹਿੰਦੀ ਏ ਸਾਰੀ ਰਾਤ ਮਾਂ ਵਾਂਗਰ। ਹੁਣ ਹਵਾ ਦੇ ਕਿਸੇ ਬੁੱਲੇ 'ਚੋਂ ਮਾਂ ਦੀ ਪੱਖੀ ਦੀ ਠੰਡਕ ਨਹੀਂ ਮਿਲਦੀ, ਮਾਂ ਦੇ ਮੈਲੇ ਦੁਪੱਟੇ ਬਿਨਾਂ ਮੁੜਕਾ ਨਹੀਂ ਸੁੱਕਦਾ। ਮਾਂ ਗਈ ਤਾਂ ਕਿਤੇ ਹੈ ਨਹੀਂ, ਬਸ ਦਿਸਣੋਂ ਹਟ ਗਈ ਏ। ਆ ਵੇਖੋ, ਹੁਣ ਵੀ ਉਹਦਾ ਝੋਲਾ ਜਿਹਾ ਪਿਆ ਹੈ, ਜਦੋਂ ਆਪ ਮੁਹਾਰੇ ਮੂੰਹੋਂ ਨਿਕਲਿਆ ਮਾਂ।
ਕੀ ਬਾਤ ਹੈ!
ਬਹੁਤ ਸ਼ੁਕਰੀਆ ਜੀ ਸੰਜੀਵਨ ਜੀ, ਤੁਸੀਂ ਮੈਨੂੰ ਇਹ ਕਾਬਲ ਸਮਝਿਆ ਕਿ ਚਾਰ ਗੱਲਾਂ ਕਰ ਸਕੀਏ।
ਨਹੀਂ, ਤੁਸੀਂ ਕਾਬਲ ਹੋ। ਤੁਸੀਂ ਸਮਾਂ ਕੱਢਿਆ।
ਤੇ ਤੁਹਾਡਾ ਤੇ ਤੁਹਾਡੇ ਚੈਨਲ ਦਾ, ਸਾਰੀ ਟੀਮ ਦਾ ਤਹਿ ਦਿਲੋਂ ਸ਼ੁਕਰੀਆ।